ਮਹੀਨੇ
ਕਿੰਨੀ ਏਜ ਜਦੋਂ ਤੁਸੀਂ ਸ਼ੁਰੂ ਕੀਤਾ ਸੀ?
ਮੈਮ ਮੇਰੇ ਹਿਸਾਬ ਨਾਲ ਦਸ ਜਾਂ ਗਿਆਰਾਂ ਸਾਲ ਸੀ ਮੈਨੂੰ ਜੀ।
ਓਕੇ, ਕਿੰਨੇ ਕੁ ਮੈਚ ਖੇਡੇ ਨੇ ਤੁਸੀਂ ਹੁਣ ਤੱਕ?
ਮੈਨੂੰ ਮੈਮ ਛੇ ਸਾਲ ਹੋ ਗਏ ਖੇਡਦੇ ਨੂੰ ਤੇ ਪਤਾ ਹੀ ਨਹੀਂ ਲੱਗਦਾ ਕਿੰਨੇ ਮੈਚ ਖੇਡਦੇ ਇੱਕ ਮਹੀਨੇ ਚ ਨਾ। ਮੈਮ ਤੁਸੀਂ ਮੰਨਣਾ ਨਹੀਂ, ਪਿਛਲੇ ਸਾਲ ਇੱਕ ਦਿਨ ਰੈਸਟ ਸੀ, ਬਾਕੀ ਸਾਰੇ ਦਿਨ ਮੈਚ ਸੀ ਨੌਵੇਂ ਮਹੀਨੇ।
ਸੋ ਇਹ ਨੇ ਤੁਹਾਡੀਆਂ ਟਰੋਫੀਜ਼?
ਹਾਂਜੀ ਮੈਮ।
ਕਿੰਨੀਆਂ ਸਾਰੀਆਂ ਇਕੱਠੀਆਂ ਕੀਤੀਆਂ ਹੋਈਆਂ, ਕਿੰਨੀ ਕੁ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਜਦੋਂ ਤੁਸੀਂ ਰੋਜ਼ ਦੇਖਦੇ ਹੋ?
ਹਾਂਜੀ ਮੈਮ, ਬਹੁਤ ਖੁਸ਼ੀ ਹੁੰਦੀ ਜਦੋਂ ਸਾਫ਼ ਸੂਫ ਕਰੀਦਾ, ਉਦੋਂ ਬਹੁਤ ਹੁੰਦੀ ਹਾਂ ਵੀ ਮੈਂ ਇੰਨੇ ਜੋਗਾ ਹੈ ਨਹੀਂ, ਪਰ ਇੰਨੀਆਂ ਜਿੱਤ ਲਈਆਂ ਜੀ। ਹੁਣ ਮੈਂ ਇਲੈਵਨਥ ਚ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ।
ਓਕੇ, ਤੇ ਟੀਚਰਸ ਫੁੱਲ ਸਪੋਰਟ ਕਰਦੇ ਨੇ?
ਨਹੀਂ, ਟੀਚਰ ਤੁਹਾਨੂੰ ਪਤਾ ਹੀ ਆ, ਕੰਮ ਹੀ ਪੁੱਛਦੇ ਹੁੰਦੇ ਜ਼ਿਆਦਾ, ਹੋਰ ਕੁਛ ਨਹੀਂ। ਉੱਦਾਂ ਉਹਨਾਂ ਨੂੰ ਪਤਾ ਕਿ ਗੇਮਸ ਖੇਡਦੇ, ਹੁਣ ਸਕੂਲਾਂ ਦੇ ਮੈਚ ਚੱਲੇ ਹੁਣ ਤਾਂ ਨਹੀਂ ਉੱਦਾਂ ਕੁਛ ਪੁੱਛਦੇ ਸੀ।
ਤੂਫਾਨ ਸਿੰਘ ਨਾਮ ਕਿਹਨੇ ਰੱਖਿਆ ਸੀ? ਦੀ ਘਰਦਿਆਂ ਨੇ ਕਿਹਾ ਨਹੀਂ ਕਿ ਸੱਟਾਂ ਵੀ ਲੱਗਦੀਆਂ ਨੇ, ਹਜੇ ਉਮਰ ਕੀ ਆ, ਜ਼ਿਆਦਾ ਸੱਟ ਨਾ ਲਵਾ ਲਈ, ਰਹਿਣ ਦੇ ਖੇਡਣ ਨੂੰ?
ਹਾਂਜੀ, ਇੱਦਾਂ ਬੜੇ ਜਣਿਆਂ ਨੇ ਕਿਹਾ ਸੀ, ਪਾਪਾ ਹੁਣੇ ਵੀ ਕਹਿੰਦੇ ਸੀ, ਪਰ ਨਹੀਂ, ਜਦੋਂ ਫੇਰ ਤੁਹਾਨੂੰ ਪਤਾ ਜੀ ਉਹਨੇ ਨਾਮ ਬਣਿਆ ਹੋਵੇ ਬਣਾਉਣਾ ਬਹੁਤ ਔਖਾ ਜੀ।
kabaddi ਨਾਲ ਮੋਹ ਕਿਵੇਂ ਪਿਆ ਤੁਹਾਡਾ?
ਕ- kabaddi ਦਾ ਮੋਹ ਹੀ ਇੱਦਾਂ ਮੈਨੂੰ ਕਰੰਟ ਲੱਗਾ ਪਿਆ ਸੀ ਤੇ ਮੈਂ ਉਦੋਂ ਰਿਕਵਰੀ ਕੀਤੀ ਸੀ ਤੇ ਮੈਨੂੰ ਨਾ ਇੱਦਾਂ ਮੁੰਡੇ ਗਰਾਊਂਡ 'ਚ ਖੇਡਣ ਆਉਂਦੇ ਹੁੰਦੇ ਸੀ, ਮੈਂ ਪਹਿਲਾਂ ਦੇਖਣ ਜਾਂਦਾ ਹੁੰਦਾ ਸੀ, ਉਦੋਂ ਮੇਰੇ ਸੱਟਾਂ ਇੱਦਾਂ ਮਤਲਬ ਕਿ ਤਾਜ਼ੀਆਂ ਤਾਜ਼ੀਆਂ ਹੀ ਲੱਗੀਆਂ ਸੀ। ਜਦੋਂ ਰਿਕਵਰ ਹੋ ਗਿਆ ਸਾਰਾ ਕੁਝ, ਫਿਰ ਮੈਂ ਲੱਗਾ, ਮੈਂ ਪਾਪਾ ਨੂੰ ਕਿਹਾ, ਪਾਪਾ ਮੇਰੇ ਘਰ ਸੀ ਤੇ ਮੈਂ ਕਿਹਾ ਪਾਪਾ ਜੀ ਮੈਂ ਖੇਡਣ ਜਾਇਆ ਕਰਨਾ। ਮੇਰੇ ਪਾਪਾ ਫਿਰ ਨਾਲ ਕੇ ਗਰਾਊਂਡ 'ਚ ਉਦੋਂ ਕੋਚ ਸਾਹਿਬ ਵੀ ਉਹਨਾਂ ਨੇ ਰਖਾਇਆ, ਫਿਰ ਫਿਰ ਇਸ ਤੋਂ ਬਾਅਦ ਮੈਂ ਇੱਦਾਂ ਖੇਡਣ ਲੱਗ ਪਿਆ ਜੀ।
ਜਦੋਂ ਸੱਟਾਂ ਲੱਗੀਆਂ ਉਸ ਟਾਈਮ ਦਿਲ ਟੁੱਟਿਆ ਸੀ ਕਿ ਹਾਏ ਹੁਣ ਮੈਂ ਕੀ ਕਰੂੰਗਾ ਅੱਗੇ ਜਾਂ ਕਿਵੇਂ ਆ?
ਹਾਂਜੀ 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 ਪੂਰਾ ਉਹਦਾ ਦਿਲ ਟੁੱਟ ਗਿਆ ਜੀ। ਇੱਦਾਂ ਮੈਂ ਮੰਜੇ ਤੇ ਨੌ ਮਹੀਨੇ ਮੰਜੇ ਤੇ ਰਿਹਾ ਸੀ, ਤੁਰ ਫਿਰ ਵੀ ਨਹੀਂ ਹੁੰਦਾ ਜੀ। ਹਾਂਜੀ।
kabaddi ਅਗਰ ਤੁਹਾਡੀ ਨਜ਼ਰਾਂ ਨਾਲ ਦੇਖੀਏ ਤੇ ਕੀ ਹੈ ਤੁਹਾਡੇ ਲਈ?
kabaddi ਮੇਰੇ ਲਈ ਸਭ ਕੁਛ ਹੈ ਜੀ।
ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ, ਸਵਾਗਤ ਹੈ ਤੁਹਾਡਾ Safar de panne ਤੇ। ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਛੋਟੇ ਜਿਹੇ ਪਰ ਬਹੁਤ ਹੀ ਟੈਲੈਂਟਡ kabaddi player ਦੇ ਨਾਲ, ਜਿਨ੍ਹਾਂ ਦੀ ਉਮਰ ਤਾਂ ਸਿਰਫ ਸਤਾਰਾਂ ਸਾਲ ਹੈ, ਪਰ ਜਦੋਂ ਮੈਦਾਨ 'ਚ ਉਤਰਦੇ ਨੇ ਤੇ ਜਿਗਰ ਦੇ ਨਾਲ ਖੇਡਦੇ ਨੇ ਤਾਂ ਸਭ ਨੂੰ ਪ੍ਰਭਾਵਿਤ ਕਰ ਦਿੰਦੇ ਨੇ। ਮੈਂ ਗੱਲ ਕਰ ਰਹੀ ਹਾਂ ਤੂਫਾਨ ਸਿੰਘ ਦੀ, ਜਿਸ ਦੀਆਂ ਤੁਸੀਂ ਰੀਲਸ ਵੀ ਅਕਸਰ ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ। ਸੋ ਬਹੁਤੀ ਦੇਰੀ ਨਹੀਂ ਕਰਦੇ, ਅੱਜ ਤੁਹਾਨੂੰ ਵੀ ਮਿਲਵਾਉਂਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਤੂਫਾਨ ਸਿੰਘ ਜੀ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਆ ਜੀ, ਤੁਸੀਂ ਦੱਸੋ ਬਸ।
ਕਿਵੇਂ ਹੋ? ਵਧੀਆ?
ਹਾਂਜੀ ਹਾਂਜੀ।
ਜ਼ਿੰਦਗੀ ਵਧੀਆ ਚੱਲ ਰਹੀ ਆ?
ਹਾਂਜੀ ਹਾਂਜੀ।
ਮਿਹਨਤ ਪੂਰੀ ਪੂਰੀ?
ਹਾਂਜੀ ਮੈਮ।
kabaddi ਨਾਲ ਮੋਹ ਕਿਵੇਂ ਪਿਆ ਤੁਹਾਡਾ?
ਕ- kabaddi ਦਾ ਮੋਹ ਹੀ ਇੱਦਾਂ ਮੈਨੂੰ ਕਰੰਟ ਲੱਗਾ ਪਿਆ ਸੀ ਤੇ ਮੈਂ ਉਦੋਂ ਰਿਕਵਰੀ ਕੀਤੀ ਸੀ ਤੇ ਮੈਨੂੰ ਨਾ ਇੱਦਾਂ ਮੁੰਡੇ ਗਰਾਊਂਡ 'ਚ ਖੇਡਣ ਆਉਂਦੇ ਹੁੰਦੇ ਸੀ, ਮੈਂ ਪਹਿਲਾਂ ਦੇਖਣ ਜਾਂਦਾ ਹੁੰਦਾ ਸੀ, ਉਦੋਂ ਮੇਰੇ ਸੱਟਾਂ ਇੱਦਾਂ ਮਤਲਬ ਕਿ ਤਾਜ਼ੀਆਂ ਤਾਜ਼ੀਆਂ ਹੀ ਲੱਗੀਆਂ ਸੀ। ਜਦੋਂ ਰਿਕਵਰ ਹੋ ਗਿਆ ਸਾਰਾ ਕੁਝ, ਫਿਰ ਮੈਂ ਲੱਗਾ, ਮੈਂ ਪਾਪਾ ਨੂੰ ਕਿਹਾ, ਪਾਪਾ ਮੇਰੇ ਘਰ ਸੀ ਤੇ ਮੈਂ ਕਿਹਾ ਪਾਪਾ ਜੀ ਮੈਂ ਖੇਡਣ ਜਾਇਆ ਕਰਨਾ। ਮੇਰੇ ਪਾਪਾ ਫਿਰ ਨਾਲ ਕੇ ਗਰਾਊਂਡ 'ਚ ਉਦੋਂ ਕੋਚ ਸਾਹਿਬ ਵੀ ਉਹਨਾਂ ਨੇ ਰਖਾਇਆ, ਫਿਰ ਫਿਰ ਇਸ ਤੋਂ ਬਾਅਦ ਮੈਂ ਇੱਦਾਂ ਖੇਡਣ ਲੱਗ ਪਿਆ ਜੀ।
ਜਦੋਂ ਸੱਟਾਂ ਲੱਗੀਆਂ ਉਸ ਟਾਈਮ ਦਿਲ ਟੁੱਟਿਆ ਸੀ ਕਿ ਹਾਏ ਹੁਣ ਮੈਂ ਕੀ ਕਰੂੰਗਾ ਅੱਗੇ ਜਾਂ ਕਿਵੇਂ ਆ?
ਹਾਂਜੀ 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 ਪੂਰਾ ਉਹਦਾ ਦਿਲ ਟੁੱਟ ਗਿਆ ਜੀ। ਇੱਦਾਂ ਮੈਂ ਮੰਜੇ ਤੇ ਨੌ ਮਹੀਨੇ ਮੰਜੇ ਤੇ ਰਿਹਾ ਸੀ, ਤੁਰ ਫਿਰ ਵੀ ਨਹੀਂ ਹੁੰਦਾ ਜੀ।
ਓਕੇ, ਤੇ ਫਿਰ ਮੋਟੀਵੇਟ ਕਿਹਨੇ ਕੀਤਾ ਕਿ ਨਹੀਂ ਤੂੰ ਕਰ ਸਕਦਾ, ਉੱਠ ਜਾ ਕਰ?
ਹਾਂਜੀ।
ਮੋਟੀਵੇਟ ਹੀ ਭਾਈ ਨੇ ਕੀਤਾ ਸੀ, ਮਤਲਬ ਜਦੋਂ ਮੈਚ ਮੂਚ ਮਿਲਣ ਲੱਗ ਪਏ ਫਿਰ ਆਪੇ ਮਤਲਬ ਬੰਦੇ ਦਾ ਹੋ ਜਾਂਦਾ ਸੀ, ਦਿਲ ਕਰਨ ਲੱਗ ਪੈਂਦਾ, ਹਾਂ ਮੈਚ ਖੇਡਣ ਲੱਗ ਪਿਆ, ਲੋਕੀ ਜਾਣਦੇ ਪਛਾਣਦੇ, ਫਿਰ ਆਪੇ ਮੋਟੀਵੇਟ ਹੋ ਗਏ ਸੀ।
ਚੰਗਾ ਲੱਗਦਾ ਹੋਣਾ ਜਦੋਂ ਕੋਈ ਬੁਲਾਉਂਦਾ ਕਿ ਤੁਸੀਂ ਉਹ ਹੀ ਆ ਜਿਹੜੇ ਖੇਡਦੇ ਆ?
ਹਾਂਜੀ ਹਾਂਜੀ, ਬਹੁਤ ਚੰਗਾ ਲੱਗਦਾ ਹੈ।
ਫੋਟੋਜ਼ ਵਗੈਰਾ ਕਰਾਉਂਦੇ ਨੇ?
ਹਾਂਜੀ ਹਾਂਜੀ।
ਬਹੁਤ ਚੰਗਾ ਲੱਗਦਾ ਹੋਣਾ।
ਹਾਂਜੀ ਹਾਂਜੀ।
ਰੀਲਸ ਦੇ ਨਾਲ ਕਿਵੇਂ ਪਿਆ ਕਿ kabaddi ਖੇਲਦੇ ਆ, ਮੈਚ ਲਗਾਉਂਦੇ ਆ, ਫਿਰ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਕਿਵੇਂ ਆਏ ਤੁਸੀਂ?
ਸੋਸ਼ਲ ਮੀਡੀਆ ਤੇ ਇਦਾਂ ਹੀ ਇੱਕ ਮੁੰਡਾ ਫਿੱਡੂ ਫਿੱਡੂ, ਉਹਦੇ ਇਦਾਂ ਫੋਲੋਵਰ ਸੀ ਉਦੋਂ, ਉਹ ਉਸ ਟਾਈਮ ਸਾਡੇ ਕਿਸੇ ਦੇ ਨਹੀਂ ਇੰਨੇ ਫੋਲੋਵਰ ਸੀ, ਗਿਆਰਾਂ ਪੁਆਇੰਟ ਇੱਕ ਕੇ ਕੁਛ ਇੰਨੇ ਫੋਲੋਵਰ।
ਹੂੰ
ਤੇ ਉਹਨਾਂ ਨੇ ਨਾ ਮੈਨੂੰ ਕਿਹਾ, ਕਹਿੰਦਾ ਚੱਲ ਤੂੰ ਵੀ ਇੰਸਟਾ ਦੀ ਆਈਡੀ ਬਣਾ। ਉਦੋਂ ਮੇਰੇ ਥੋੜੇ ਪੰਜ ਜਾਂ ਛੇ ਫੋਲੋਵਰ ਹੁੰਦੇ ਸੀ ਤੇ ਹੁਣ ਬਾਬੇ ਦੀ ਮਿਹਰ ਨਾਲ ਹੀ ਇੰਨੇ ਹੋ ਗਏ ਆ ਜੀ।
ਜ਼ਿਆਦਾ ਹੋ ਗਏ ਨੇ।
ਹਾਂਜੀ ਹਾਂਜੀ।
ਸਾਰਾ ਵਾਇਰਲ ਹੁੰਦੀਆਂ ਨੇ ਰੀਲਸ, ਉਹ ਵੀ ਟੈਲੈਂਟ ਆ ਇੱਕ ਹਨਾ, ਉੱਥੇ ਵੀ ਨਾਲ ਮੈਨੇਜ ਕਰਨਾ ਪੈਂਦਾ ਪੂਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫੇਵਰੇਟ ਪਲੇਅਰ ਕਿਹੜਾ ਤੁਹਾਡਾ?
ਮੇਰਾ ਹੀ ਹਣੀ ਪੰਡਤ ਤੇ ਜੈਰੋ ਚਵੇਜ਼ ਹੋਈ। ਹਣੀ ਪੰਡਤ ਮੈਨੂੰ ਨਵੇਂ ਨਵੇਂ ਮਿਲੇ ਸੀ ਤੇ ਉਹਨਾਂ ਦੀ ਮੈਨੂੰ ਗੇਮ ਬਹੁਤ ਵਧੀਆ ਲੱਗਦੀ ਸੀ।
ਬਹੁਤ ਅੱਛੀ ਲੱਗਦੀ ਸੀ।
ਹਾਂਜੀ ਹਾਂਜੀ।
ਸਕੂਲ ਜਾਂਦੇ ਹੋ?
ਹਾਂਜੀ ਹਾਂਜੀ, ਸਕੂਲ ਜਾਂਦੇ।
ਸਕੂਲ ਨੂੰ ਤੇ kabaddi ਨੂੰ ਕਿਵੇਂ ਮੈਨੇਜ ਕਰਦੇ ਹੋ ਫਿਰ ਦੋਵੇਂ?
ਸਕੂਲ ਮੈਮ ਅਸੀਂ ਅੱਠ ਵਜੇ ਸਾਡੇ ਸਕੂਲ ਟਾਈਮਿੰਗ ਹੁੰਦੀ ਆ ਤੇ ਗਿਆਰਾਂ ਵਜੇ, ਹੁਣ ਤਾਂ ਗਿਆਰਾਂ ਵਜੇ ਛੁੱਟੀ ਹੋ ਜਾਂਦੀ ਆ ਤੇ ਫਿਰ ਆ ਕੇ ਦੋ ਘੰਟੇ ਮਤਲਬ ਕਿ ਆਰਾਮ ਕਰਕੇ ਫਿਰ ਗਰਾਊਂਡ 'ਚ ਜਾਈਦਾ। ਹੁਣ ਮੈਂ ਇਲੈਵਨਥ 'ਚ ਹੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ।
ਓਕੇ, ਤੇ ਟੀਚਰਸ ਫੁੱਲ ਸਪੋਰਟ ਕਰਦੇ ਨੇ?
ਨਹੀਂ, ਟੀਚਰ ਤੁਹਾਨੂੰ ਪਤਾ ਹੀ ਆ, ਕੰਮ ਹੀ ਪੁੱਛਦੇ ਹੁੰਦੇ ਜ਼ਿਆਦਾ, ਹੋਰ ਕੁਛ ਨਹੀਂ। ਉੱਦਾਂ ਉਹਨਾਂ ਨੂੰ ਪਤਾ ਕਿ ਗੇਮਸ ਖੇਡਦੇ, ਹੁਣ ਸਕੂਲਾਂ ਦੇ ਮੈਚ ਚੱਲੇ, ਹੁਣ ਤਾਂ ਨਹੀਂ ਉੱਦਾਂ ਕੁਛ ਪੁੱਛਦੇ ਸੀ।
ਮੈਂ ਤੁਹਾਡੇ ਦੇਖੀ ਪਿੱਛੇ ਜਿਹੇ ਇੰਜਰੀ ਵੀ ਹੋਈ ਸੀ, ਕਦੀ ਘਰਦਿਆਂ ਨੇ ਕਿਹਾ ਨਹੀਂ ਕਿ ਸੱਟਾਂ ਵੀ ਲੱਗਦੀਆਂ ਨੇ, ਹਜੇ ਉਮਰ ਕੀ ਆ, ਜ਼ਿਆਦਾ ਸੱਟ ਨਾ ਲਵਾ ਲਈ, ਰਹਿਣ ਦੇ ਖੇਡਣ ਨੂੰ?
ਹਾਂਜੀ, ਇੱਦਾਂ ਬੜੇ ਜਣਿਆਂ ਨੇ ਕਿਹਾ ਸੀ, ਪਾਪਾ ਹੁਣੀ ਵੀ ਕਹਿੰਦੇ ਸੀ, ਪਰ ਨਹੀਂ, ਜਦੋਂ ਫਿਰ ਤੁਹਾਨੂੰ ਪਤਾ ਜੀ ਉਹਨੇ ਨਾਮ ਬਣਿਆ ਹੋਵੇ ਬਣਾਉਣਾ ਬਹੁਤ ਔਖਾ ਜੀ।
ਹਮ ਹੁਣ ਫੈਮਿਲੀ ਵੀ ਫੁੱਲ ਸਪੋਰਟ ਕਰਦੀ ਆ?
ਹਾਂਜੀ ਹਾਂਜੀ, ਫੁੱਲ ਸਪੋਰਟ ਕਰਦੇ।
ਡਾਈਟ ਫੋਲੋ ਕਰਦੇ ਹੋ? ਕਿਉਂਕਿ ਇੱਕ ਪਲੇਅਰ ਆ, ਉਹਨੂੰ ਆਪਣੇ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਪੈਂਦਾ, ਐਕਸਰਸਾਈਜ਼ ਕਰਨੀ ਆ ਤੇ ਖਾਣਾ ਪੀਣਾ ਵੀ ਪੂਰਾ ਚਾਹੀਦਾ।
ਹਾਂ ਹਾਂਜੀ ਹਾਂਜੀ, ਖਾਣਾ ਪਾਪਾ ਦਾ ਲਿਆ ਦਿੰਦੇ ਡਾਈਟ, ਜਦੋਂ ਮਰਜ਼ੀ ਜਿਹੜੀ ਚੀਜ਼ ਕਹਿ ਦੋ ਉਹ ਲਿਆ ਦਿੰਦੇ, ਨਾ ਨਹੀਂ ਕਰਦੇ।
ਕੀ ਰੱਖਦੇ ਹੋ ਡਾਈਟ ਦੇ ਵਿੱਚ?
ਡਾਈਟ ਜੀ ਬਦਾਮ ਹੋ ਗਏ ਭੈਂ ਕੇ, ਏਦਾਂ ਜਿਹੜੀ ਘਰ ਦੀ ਹੋ ਜਾਵੇ ਰਗੜਾ ਲਾ ਲਈਦਾ ਕਈ ਵਾਰੀ।
ਤੇ ਜੰਕ ਫੂਡ ਖਾਂਦੇ ਆ ਕਿ ਉਹਨੂੰ ਅਵੋਇਡ ਕਰਦੇ ਫਿਰ ਡਾਈਟ ਨੂੰ ਫੋਲੋ ਕਰਨ ਲਈ?
ਨਹੀਂ ਨਹੀਂ, ਖਾ ਲਈਦੇ ਹੀ, ਖਾ ਲਈਦੇ, ਅਵੋਇਡ ਨਹੀਂ ਕਰੀਦੇ।
ਕਿਉਂਕਿ ਬੱਚਿਆਂ ਦਾ ਮਨ ਹੁੰਦਾ ਨਾ ਅਕਸਰ ਜਦੋਂ ਅਸੀਂ ਬਾਹਰ ਜਾਂਦੇ ਹਾਂ ਕਿ ਨਹੀਂ ਅਸੀਂ ਆਹ ਵੀ ਖਾਣਾ, ਅਸੀਂ ਉਹ ਵੀ ਖਾਣਾ।
ਹਾਂਜੀ ਹਾਂਜੀ। ਹਾਂਜੀ, ਜਦੋਂ ਸ਼ਹਿਰ ਨੂੰ ਜਾਈਦਾ ਆਰਸੀਐਫ ਤੋਂ ਬਰਗਰ ਖਾਣਾ ਹੀ ਹੁੰਦਾ, ਪੱਕਾ ਹੀ ਖਾਣਾ ਹੁੰਦਾ ਜੀ ਇੱਕ।
ਉਹ ਪੱਕਾ ਹੀ ਆ।
ਹਾਂਜੀ ਹਾਂਜੀ।
ਤੇ ਪ੍ਰੈਕਟਿਸ ਕਿੰਨਾ ਟਾਈਮ ਕਰਦੇ ਹੋ ਇੱਕ ਦਿਨ ਦੇ ਵਿੱਚ?
ਪ੍ਰੈਕਟਿਸ ਮੈਮ ਪੰਜ ਵਜੇ ਜਾਈਦਾ ਤੇ ਸੱਤ ਵਜੇ ਤਾਈਂ ਕਰੀਦੇ, ਦੋ ਘੰਟੇ ਫੁੱਲ ਪ੍ਰੈਕਟਿਸ।
ਤੇ ਜਦੋਂ ਪ੍ਰੈਕਟਿਸ ਕਰਦੇ ਆ, ਬਾਕੀ ਬੱਚੇ ਖੇਡਦੇ ਆ ਸਾਰਾ ਦਿਨ, ਤਾਂ ਉਹਨਾਂ ਨੂੰ ਕਿ ਯਾਰ ਮੈਂ ਸੁਸਤ ਹੋ ਜਾਣਾ, ਕੀ ਕਰਨਾ, ਪੰਜ ਵਜੇ ਉੱਠ ਕੇ ਛੱਡ ਪਰਾਂ, ਕੋਈ ਗੱਲ ਨਹੀਂ?
ਨਹੀਂ ਨਹੀਂ ਮੈਮ, ਆਪ ਹੀ ਮੇਰਾ ਮਨ ਕਰੇ ਆਉਂਦਾ। ਕਈ ਜਦੋਂ ਮੇਰਾ ਸੁੱਤਾ ਹੁੰਦਾ, ਮੁੰਡੇ ਮੈਨੂੰ ਆ ਜਾਂਦੇ ਹੁੰਦੇ ਜ਼ਹਿਰ ਹੋਣੇ ਉਠਾਉਣ ਜਾਂ ਪੀਕੇ ਭਾਈ ਹੁਣੀ, ਉਹ ਆ ਜਾਂਦੇ ਕਿ ਤੂੰ ਕਿੱਥੇ ਕਰਦਾ, ਮੇਰੇ ਪਾਪਾ ਸਾਹਮਣੇ ਚਪੇੜਾਂ ਵੀ ਮਾਰ ਦਿੰਦੇ, ਵੱਡੇ ਭਾਈ ਆ ਨਾ ਤਾਂ ਕਰਕੇ। ਫਿਰ ਮੈਨੂੰ ਕਹਿੰਦੇ ਆ, ਕਹਿੰਦੇ ਤੂੰ ਲਾ ਕਰ ਮਿਹਨਤ, ਤਕੜਾ ਹੋ ਏਦਾਂ।
ਸੰਗਤ ਬਹੁਤ ਮਾਇਨੇ ਰੱਖਦੀ ਹੈ ਕਿ ਜਦੋਂ ਸਾਨੂੰ ਆਲੇ ਦੁਆਲੇ ਵਾਲੇ ਲੋਕ ਸਾਨੂੰ ਪੁਸ਼ ਕਰਦੇ ਆ ਨਾ ਕਿ ਅੱਗੇ ਜਾਓ, ਵਧੋ, ਸਾਨੂੰ ਹੋਰ ਵੀ ਚੰਗਾ ਲੱਗਦਾ ਆ।
ਹਾਂਜੀ ਹਾਂਜੀ।
ਤੇ ਤੁਸੀਂ ਆਪਣੇ ਨਾਲ ਦੇ ਤੁਹਾਡੇ ਭੈਣ ਭਰਾ ਤੁਸੀਂ ਕਿੰਨੇ ਹੋ?
ਅਸੀਂ ਤਿੰਨ ਭੈਣ ਭਰਾ, ਦੋ ਭੈਣਾਂ ਉਹ ਮੇਰੇ ਤੋਂ ਛੋਟੀਆਂ ਤੇ ਮੈਂ ਵੱਡਾ ਜੀ।
ਓਕੇ, ਤੇ ਆਪਣੇ ਜਿਹੜੇ ਹੋਰ ਫਰੈਂਡਸ ਉਹਨਾਂ ਨੂੰ ਕਦੇ ਪੁਸ਼ ਕੀਤਾ ਕਿ ਤੁਸੀਂ ਵੀ ਆਓ ਖੇਡੋ, ਬਹੁਤ ਅੱਛਾ ਹੁੰਦਾ ਹੈ?
ਹਾਂਜੀ। ਹਾਂਜੀ, ਪਹਿਲਾਂ ਇੱਕ ਮੇਰੀ ਚਾਚੀ ਦਾ ਮੁੰਡਾ ਹੀ ਖੇਡਦਾ ਹੁੰਦਾ ਸੀ ਪਹਿਲਾਂ, ਤੇ ਹੁਣ ਨਹੀਂ ਖੇਡਦਾ।
ਹੂੰ
ਹੁਣ ਮੈਨੂੰ ਕਿਹਾ, ਮੈਂ ਕਿਹਾ ਤੇਰਾ ਸਰੀਰ ਭਾਰਾ ਹੋ ਜਾਂਦਾ, ਤੂੰ ਵੀ ਨਾਲ ਖੇਡਿਆ ਕਰ, ਉਹ ਮੰਨਦਾ ਹੀ ਨਹੀਂ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ। ਹਾਂਜੀ।
ਮੈਂ ਤਾਂ ਕਹਿਣਾ ਸੀ, ਮੈਂ ਕਹਿ ਦਿੱਤਾ।
ਹਾਂਜੀ ਹਾਂਜੀ।
ਸਕੂਲ ਜਦੋਂ ਜਾਂਦੇ ਹੋ, ਸਕੂਲ ਵੀ ਸਾਰੇ ਪਛਾਣਦੇ ਹੋਣੇ ਆ। ਸਕੂਲੇ ਕਦੀ ਹੋਇਆ ਕਿ ਯਾਰ ਤੇਰੇ ਨਾਲ ਫੋਟੋ ਖਿਚਾਣੀ ਆ?
ਹਾਂਜੀ ਹਾਂਜੀ ਮੈਮ, ਬਹੁਤ ਵਾਰੀ ਹੋਇਆ। ਮੁੰਡੇ ਕਹਿੰਦੇ, ਮੈਂ ਕਹਿੰਦੇ ਤੂੰ ਫੋਲੋ ਨਹੀਂ ਕਰਦਾ, ਐ ਨਹੀਂ ਕਰਦਾ, ਤੇ ਨਾ ਫੋਟੋ ਖਿਚਾਉਣੀ। ਮੈਂ ਕਿਹਾ ਕੋਈ ਨਹੀਂ ਖਿਚਾ ਲਿਓ ਫੋਲੋ, ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਕਰਦਾ ਹੀ ਐ। ਹਾਂਜੀ।
ਤੂਫਾਨ ਸਿੰਘ ਨਾਮ ਕਿਹਨੇ ਰੱਖਿਆ ਸੀ?
ਉਹ ਮੈਂ ਭਾਈ ਨੇ ਰੱਖਿਆ ਸੀ ਨਾਮ ਮੇਰਾ ਜੀ।
ਬੜਾ ਸੋਹਣਾ ਨਾਮ ਆ। ਵੈਸੇ ਤੂਫਾਨ ਸਿੰਘ ਦਾ ਅਸਲੀ ਨਾਮ ਕੀ ਹੈ?
ਮੇਰਾ ਲਵਰਾਜ ਸਿੰਘ ਹੈ ਨਾਮ ਸੀ।
ਓਕੇ, ਤੇ ਇਹ ਜਦੋਂ kabaddi ਖੇਡਣ ਲੱਗੇ ਉਸ ਟਾਈਮ ਨਾਮ ਰੱਖਿਆ ਤੂਫਾਨ ਸਿੰਘ?
ਹਾਂਜੀ। ਹਾਂਜੀ ਹਾਂਜੀ, ਉਦਾਂ ਹੀ ਨਾਮ ਇੱਕ ਹਨਾ ਹਬਸ਼ੀ ਸੀ ਮਲੇਸ਼ੀਆ ਦਾ, ਤੇ ਉਦੋਂ ਮੇਰਾ ਰੰਗ ਮਤਲਬ ਬਹੁਤ ਕਾਲਾ ਹੁੰਦਾ ਸੀ, ਤੇ ਇਹਦਾ ਰੰਗ ਰੂਪ ਦੇਖ ਕੇ ਭਾਈ ਨੇ ਨਾਂ ਰੱਖਿਆ ਸੀ ਮੇਰਾ। ਉਹਦੇ ਵਾਂਗੂ ਮੈਂ ਤਾਂ ਥੋੜਾ ਤੇਜ਼ ਭੱਜਦਾ ਭੁੱਜਦਾ ਤਾਂ ਕਰਕੇ।
ਤੁਸੀਂ ਇੱਕ ਨਾ ਫਲਿਪਸ ਵੀ ਕਰਦੇ ਆ kabaddi ਦੇ ਵਿੱਚ, ਵੈਸੇ ਅਕਸਰ ਅਸੀਂ ਦੇਖਿਆ ਕਿ ਇਹ ਚੀਜ਼ ਹੁੰਦੀ ਨਹੀਂ ਆ। ਇਹ ਕਿਵੇਂ ਤੁਸੀਂ ਸਟਾਰਟ ਕਰਿਆ ਜਾਂ ਪਹਿਲਾਂ ਕੋਈ ਹੋਰ ਕਰਦਾ ਸੀ, ਉਹਨੂੰ ਦੇਖ ਕੇ ਕਰਿਆ? ਤੁਹਾਡਾ ਰਿਕਾਰਡ ਵੀ ਹੈ ਇਸ ਦੇ ਵਿੱਚ।
ਹਾਂਜੀ ਮੈਮ, ਏਦਾਂ ਨਾ ਏਦਾਂ ਮੈਂ ਰੀਲਸ ਸਕਰੋਲ ਕਰਦਾ ਪਿਆ ਸੀ ਤੇ ਮੇਰੇ ਤੋਂ ਨਾ ਉਦੋਂ ਐਡੇ ਐਡੇ ਨਿੱਕੇ ਨਿੱਕੇ ਮੁੰਡੇ ਉਹਦਾ ਬੰਬੇ ਵਾਲੇ ਬਾਹਰ ਛੋਟੇ ਛੋਟੇ ਫਲਿਪਸ ਕਰਦੇ ਸੀ।
ਹੂੰ ਹੂੰ
ਮੇਰਾ ਪਹਿਲਾਂ ਵੀ ਮਨ ਕਰਦਾ ਸੀ ਕਿ ਮੈਂ ਮਾਰਾਂ ਤੇ ਪਰ ਮੇਰਾ ਇਹਦਾ ਡਰ ਜਿਹਾ ਲੱਗਦਾ ਸੀ। ਫਿਰ ਮੈਂ ਰੀਲਾਂ ਦੇਖੀਆਂ ਤੇ ਇੱਕ ਦਿਨ ਨਾ ਏਦਾਂ ਸਾਡੇ ਗੁਰਦੁਆਰੇ ਸੀ ਇੱਥੇ ਜਦੋਂ ਬਣਦੇ ਸੀ, ਉਦੋਂ ਭਰਤੀ ਪੈਂਦੀ ਸੀ, ਉੱਥੇ ਥਾਂ ਬਹੁਤ ਕੂੜਾ ਸੀ ਤੇ ਮੇਰਾ ਜੀ ਕਰਦਾ, ਮੈਂ ਕਿਹਾ ਮੈਂ ਚਲੋ ਮਾਰ ਕੇ ਦੇਖਿਆ।
ਹੂੰ
ਇੱਕ ਸਾਈਡ ਮੈਂ ਵੀਡੀਓ ਲਾ ਲਈ ਫੋਨ ਤੇ, ਫਿਰ ਇੱਕ ਵਾਰੀ ਮਾਰ ਲਈ, ਫਿਰ ਮੇਰਾ ਡਰ ਜਿਹਾ ਨਿਕਲ ਗਿਆ। ਪਰ ਫਿਰ ਵੀ ਹਫਤਾ ਇੱਕ ਡਰ ਜਿਹਾ ਨਿਕਲ ਰਿਹਾ। ਫਿਰ ਇੱਕ ਵਾਰੀ ਨਾ ਮੇਰੇ ਸੱਟ ਲੱਗ ਗਈ ਸੀ, ਫਿਰ ਮੈਂ ਛੱਡਤੀ ਸੀ, ਸਾਰਾ ਕੁਝ ਛੱਡਤਾ ਸੀ ਤੇ ਫਿਰ ਬਾਅਦ ਚ ਹੁਣ ਫੇਰ ਸਟਾਰਟ ਕੀਤਾ ਜੀ।
ਹੂੰ ਉਹ ਫੇਵਰਿਟ ਪੋਜੀਸ਼ਨ ਕਿਹੜੀ ਹੈ, ਰੇਡਰ ਦੀ ਜਾਂ ਡਿਫੈਂਡਰ ਦੀ ਤੁਹਾਡੀ?
ਨਹੀਂ, ਹੁਣ ਚਲੋ ਮੈਂ ਰੇਡਰ ਆ, ਪਰ ਕਈ ਵਾਰੀ ਜਾਫੀ ਲੱਗਣ ਦਾ ਮਨ ਕਰਦਾ ਹੁੰਦਾ ਵਾ, ਪਰ ਫੇਰ ਮੈਨੂੰ ਲੱਗਣ ਨਹੀਂ ਦਿੰਦੇ, ਕਹਿੰਦੇ ਤੂੰ ਰੇਡਾਂ ਪਾ, ਐਂ ਕਰ।
ਓਕੇ, ਕਿਵੇਂ ਮਤਲਬ ਜਦੋਂ ਤੁਸੀਂ ਸਕੂਲ, ਹੁਣ ਘਰ ਵੀ ਆ, ਸਾਰੇ ਕਰਦੇ ਘਰਦਿਆਂ ਨੇ ਕਦੀ ਕਿਹਾ ਨਹੀਂ, ਕਦੀ ਇਦਾਂ ਤਾਂ ਨਹੀਂ ਹੋਇਆ ਕਿ ਸਕੂਲ ਦੀ ਪੜ੍ਹਾਈ ਨੂੰ ਛੱਡ ਕੇ ਜ਼ਿਆਦਾ ਤੁਸੀਂ ਇਸ ਪਲੇਅਰ ਆਪਣੀ ਪਲੇਇੰਗ ਦੇ ਵਿੱਚ ਜ਼ਿਆਦਾ ਆਪਣਾ ਮਨ ਰੱਖਦੇ ਹੋਵੋ?
ਨਹੀਂ, ਸਕੂਲ ਮੈਮ ਹੁਣ ਚਲੋ ਇਲੈਵਨਥ ਆ, ਹੁਣ ਮਨ ਵੀ ਨਹੀਂ ਕਰਦਾ ਨਾ ਕਈ ਵਾਰੀ ਕਰਨ ਦਾ, ਤੇ ਇਸ ਕਰਕੇ ਮੈਂ ਕਈ ਕਾਪੀਆਂ ਦਾ ਕਰਦਾ ਕੰਮ ਆ, ਜਿਹੜੇ ਮਤਲਬ ਮੇਨ ਮੇਨ ਟੀਚਰ ਦਾ ਡਰ ਲੱਗਦਾ, ਬਾਕੀ ਪਿਆ ਰਹਿੰਦਾ ਹੀ ਉਦਾਂ ਹੀ।
ਬਾਕੀ ਉਹਦੇ ਵਿਆਹ ਦਾ kabaddi ਨੂੰ ਪਹਿਲਾਂ ਆ।
ਹਾਂਜੀ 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 ਹਾਂਜੀ।
kabaddi ਅਗਰ ਤੁਹਾਡੀ ਨਜ਼ਰਾਂ ਨਾਲ ਦੇਖੀਏ ਤੇ ਕੀ ਹੈ ਤੁਹਾਡੇ ਲਈ kabaddi?
kabaddi ਮੇਰੇ ਲਈ ਸਭ ਕੁਛ ਹੈ ਜੀ।
ਸਭ ਕੁਝ ਜ਼ਿੰਦਗੀ ਹੈ, ਬਹੁਤ ਮੋਹ ਹੈ kabaddi ਦੇ ਨਾਲ।
ਹਾਂਜੀ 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 ਮੈਮ, ਬਹੁਤ ਜ਼ਿਆਦਾ।
ਤੇ ਤੁਸੀਂ ਨੈਸ਼ਨਲ ਲੈਵਲ, ਸਟੇਟ ਲੈਵਲ ਹੁਣ ਤੱਕ ਕਿਹੜੇ ਮੈਚ ਖੇਡੇ ਨੇ?
ਹੁਣ ਮੈਮ ਮੈਂ ਨੈਸ਼ਨਲ ਲੈਵਲ ਤੱਕ ਖੇਡ ਕੇ ਆਇਆ, ਹੁਣ ਤੇ ਅਸੀਂ ਬਲਾਕ ਲੈਵਲ ਇੱਥੋਂ ਹਾਰ ਗਏ ਸਕੂਲ ਵਾਲੇ ਸਰਕਲ 'ਚ, ਤੇ ਉਦੋਂ ਨੈਸ਼ਨਲ ਸਾਡੀ ਜਿੱਤ ਗਈ।
ਕਿਵੇਂ ਦਾ ਲੱਗਿਆ ਨੈਸ਼ਨਲ ਲੈਵਲ ਤੇ ਖੇਡ ਕੇ?
ਬਹੁਤ ਵਧੀਆ ਲੱਗਾ ਜੀ ਜੋ ਜਿੱਤ ਗਏ।
ਜਦੋਂ ਘਰੇ ਆਏ ਹੋਣੇ, ਇੱਕ ਵੱਖਰੀ ਘਰਦਿਆਂ ਦੇ ਅੱਖਾਂ 'ਚ ਵੀ ਚਮਕ ਹੋਣੀ ਕਿ ਸਾਡਾ ਪੁੱਤ ਇੱਥੇ ਖੇਡ ਕੇ ਆਇਆ।
ਹਾਂਜੀ ਹਾਂਜੀ, ਜਦੋਂ ਇਹ ਪਹਿਲੀ ਵਾਰ ਮੈਨੂੰ ਟਰੋਫੀ ਮਿਲੀ ਸੀ ਤੇ ਉਦੋਂ ਬਹੁਤ ਸਾਨੂੰ ਇਹਦਾ ਚਾਅ ਜਿਹਾ ਚੜਿਆ ਸੀ। ਇਹ ਛੋਟੀ ਜਿਹੀ ਟਰੋਫੀ ਆ ਬਾਬਾ ਦੀਪ ਸਿੰਘ ਜੀ ਦੀ, ਤੇ ਉਹ ਮਿਲੀ, ਬਹੁਤ ਚਾਅ ਚੜਿਆ ਸੀ ਉਦੋਂ ਮੈਨੂੰ ਵੀ।
ਹੂੰ ਕਿੰਨੇ ਕੁ ਮੈਚ ਖੇਡੇ ਨੇ ਤੁਸੀਂ ਹੁਣ ਤੱਕ?
ਮੈਨੂੰ ਮੈਮ ਛੇ ਸਾਲ ਹੋ ਗਏ ਖੇਡਦੇ ਨੂੰ ਤੇ ਪਤਾ ਹੀ ਨਹੀਂ ਲੱਗਦਾ ਕਿੰਨੇ ਵਾਰ ਖੇਡਦੇ। ਇੱਕ ਮਹੀਨੇ ਤੀਹ ਤੀਹ, ਇੱਕ ਮਹੀਨੇ ਚ ਨਾ ਮੈਮ ਤੁਸੀਂ ਮੰਨਣਾ ਨਹੀਂ, ਪਿਛਲੇ ਸਾਲ ਇੱਕ ਦਿਨ ਰੈਸਟ ਸੀ, ਬਾਕੀ ਸਾਰੇ ਦਿਨ ਮੈਚ ਸੀ ਨੌਵੇਂ ਮਹੀਨੇ।
ਕਿੰਨੀ ਏਜ 'ਚ ਤੁਸੀਂ ਸ਼ੁਰੂ ਕੀਤਾ ਸੀ?
ਮੈਮ ਮੇਰੇ ਹਿਸਾਬ ਨਾਲ ਦਸ ਜਾਂ ਗਿਆਰਾਂ ਸਾਲ ਸੀ।
ਓਕੇ, ਹੁਣ ਤੱਕ ਤੁਹਾਨੂੰ ਕਿਹੜਾ ਮੈਚ ਹੈ ਜਿਹੜਾ ਅੱਜ ਤੱਕ ਯਾਦ ਆ ਤੇ ਉਸ ਮੈਚ ਵਿੱਚ ਅਜਿਹਾ ਕਿਹੜਾ ਮੂਮੈਂਟ ਸੀ ਜਿਹੜਾ ਤੁਹਾਨੂੰ ਯਾਦਗਾਰ ਬਣਾ ਗਿਆ?
ਮੈਮ ਭੁਲੱਥਾ ਦਾ ਮੈਚ ਸਭ ਤੋਂ ਵਧੀਆ ਲੱਗਾ ਸੀ।
ਕੀ ਹੋਇਆ ਸੀ ਉੱਥੇ ਅਜਿਹਾ?
ਉੱਥੇ ਸਭ ਤੋਂ ਮੈਨੂੰ ਪਹਿਲੀ ਵਾਰ ਹਨੀ ਪਾਣ ਤੋਂ ਮਿਲਿਆ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ। ਉਹਨਾਂ ਨੇ ਮੇਰਾ ਨੰਬਰ ਲਿਆ, ਮੈਂ ਵੀ ਉਹਨਾਂ ਦਾ ਨੰਬਰ ਲਿਆ। ਮੈਂ ਕਹਿੰਦੇ ਕੋਈ ਕੋਈ ਡਾਈਟ ਦੀ ਜੇ ਮੈਨੂੰ ਲੱਗੇ ਕਿ ਤੁਹਾਨੂੰ ਕਮੀ ਆ, ਮੈਨੂੰ ਦੱਸ ਦਿਓ, ਫੋਨ ਲਾ ਕੇ ਦੱਸ ਦਿਓ। ਹਾਂਜੀ, ਤਾਂ ਕਰਕੇ ਜੀ।
ਨੈਸ਼ਨਲ ਲੈਵਲ ਤੁਸੀਂ ਖੇਡਿਆ, ਕਿੱਥੇ ਕਿੱਥੇ ਗਏ ਹੋ ਹੁਣ ਤੱਕ?
ਮੈਮ ਨੈਸ਼ਨਲ ਲੈਵਲ ਮੈਂ ਐਤਕੀ ਪਹਿਲੇ ਵਾਰ ਖੇਡਣ ਲੱਗਾ ਵਾਂ, ਤੇ ਉੱਦਾਂ ਮੈਂ ਜਿਹੜੇ ਸਰਕਲ kabaddi ਉੱਥੇ ਤਾਂ ਬਹੁਤ ਵਾਰੀ ਦੂਰ ਗਏ, ਪਟਿਆਲੇ ਤੱਕ ਗਏ ਆ ਜੀ, ਬੰਬੇ ਤੱਕ।
ਹੂੰ ਜਦੋਂ ਤੁਸੀਂ ਬਾਹਰ ਜਾਂਦੇ ਹੋ ਹਨਾ, ਆਪਣੇ ਪਿੰਡ ਤੋਂ ਬਾਹਰ ਗਏ ਆ, ਕਿੰਨਾ ਕੁ ਸਤਿਕਾਰ ਮਿਲਦਾ ਉੱਥੇ, ਕਿੰਨਾ ਕੁ ਵਧੀਆ ਲੱਗਦਾ ਫਿਰ?
ਹਾਂਜੀ। ਬਹੁਤ ਸਤਿਕਾਰ ਮਿਲਦਾ ਜੀ, ਪਿੰਡ ਵਾਲੇ ਵੀ ਬਹੁਤ ਸਤਿਕਾਰ ਕਰਦੇ, ਪਰ ਬਾਹਰੋਂ ਜ਼ਿਆਦਾ ਮਿਲਦਾ ਜੀ।
ਪਿੰਡ ਤੋਂ ਪੂਰੀ ਸਪੋਰਟ ਆ ਤੁਹਾਡੀ।
ਹਾਂਜੀ, ਪੂਰੀ ਸਪੋਰਟ ਹੈ।
ਹੁਣ ਤੱਕ ਕਿਹੜੀ ਕਿਹੜੀ ਟਰੋਫੀ ਜਿੱਤੀ ਆਪਾਂ ਉਹ ਵੀ ਦੇਖ ਲੈਂਦੇ ਆ, ਨਾਲ ਨਾਲ ਗੱਲਾਂ ਕਰਦੇ ਆ।
ਹਾਂਜੀ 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 ਮੈਮ।
ਆਜੋ। ਸੋ ਇਹ ਨੇ ਤੁਹਾਡੀਆਂ ਟਰੋਫੀਜ਼, ਕਿੰਨੀਆਂ ਸਾਰੀਆਂ ਇਕੱਠੀਆਂ ਕੀਤੀਆਂ ਹੋਈਆਂ, ਕਿੰਨੀ ਕੁ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਜਦੋਂ ਤੁਸੀਂ ਰੋਜ਼ ਦੇਖਦੇ ਹੋ?
ਹਾਂਜੀ ਮੈਮ। ਹਾਂਜੀ ਮੈਮ, ਬਹੁਤ ਖੁਸ਼ੀ ਹੁੰਦੀ ਜਦੋਂ ਸਾਫ਼ ਸੂਫ ਕਰੀਦਾ, ਉਦੋਂ ਬਹੁਤ ਹੁੰਦੀ ਹਾਂ ਵੀ ਮੈਂ ਇੰਨੇ ਜੋਗਾ ਹੈ ਨਹੀਂ, ਪਰ ਇੰਨੀਆਂ ਜਿੱਤ ਲਈਆਂ ਜੀ।
ਤਾਂ ਫਿਰ ਆਪਣੀ ਮਿਹਨਤ ਆ, ਜਦੋਂ ਤੁਸੀਂ ਮਿਹਨਤ ਕਰਦੇ ਆ ਤੇ ਹੁਣ ਅੱਗੇ ਤੋਂ ਇਸ ਤੋਂ ਹੋਰ ਵੀ ਲੈ ਕੇ ਆਉਣੀ ਆ।
ਹਾਂਜੀ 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 ਹਾਂਜੀ।
ਕਿਹੜੀ ਕਿਹੜੀ ਟਰੋਫੀ ਕਦੋਂ, ਸਭ ਤੋਂ ਪਹਿਲੀ ਟਰੋਫੀ ਕਿਹੜੀ ਹੈ ਇਹਦੇ ਵਿੱਚੋਂ?
ਸਭ ਤੋਂ ਪਹਿਲੀ ਟਰੋਫੀ ਬਾਬਾ ਦੀਪ ਸਿੰਘ ਜੀ ਦੀ ਆ, ਉਹ ਸਭ ਤੋਂ ਕਾਰਨਰ ਤੇ ਪਈ।
ਓਕੇ, ਸਭ ਤੋਂ ਪਹਿਲਾਂ ਉਹ ਮਿਲੀ ਸੀ।
ਹਾਂਜੀ ਹਾਂਜੀ।
ਇਸ ਟਰੋਫੀ ਤੇ ਤੁਹਾਡੀ ਤਸਵੀਰ ਲੱਗੀ ਹੋਈ ਹੈ, ਉਹਨੂੰ ਦੇਖ ਕੇ ਕਿੰਨੀ ਕੁ ਖੁਸ਼ੀ ਹੋਈ ਸੀ ਉਸ ਵੇਲੇ?
ਹਾਂਜੀ, ਬਹੁਤ ਖੁਸ਼ੀ ਹੋਈ, ਇਹ ਸੰਧੂਵਾਲ ਤੋਂ ਮਿਲੀ ਸੀ, ਉਦੋਂ ਸਾਰਿਆਂ ਨੂੰ ਕੱਪ ਮਿਲਿਆ ਸੀ।
ਓਕੇ, ਤੇ ਤੁਹਾਡੇ ਦੋਸਤ ਹੁੰਦੇ ਨੇ ਤੁਹਾਡੇ ਨਾਲ ਜਦੋਂ ਸਾਰੇ ਪੂਰੀ ਟੀਮ ਹੁੰਦੀ ਹੈ, ਟੀਮ ਪੂਰਾ ਸਪੋਰਟ ਕਰਦੀ ਹੈ ਨਾਲ?
ਹਾਂਜੀ ਫੋਰ। ਹਾਂਜੀ ਹਾਂਜੀ ਮੈਮ। ਹਾਂਜੀ, ਪੂਰੀ ਸਪੋਰਟ ਕਰਦੀ। ਜਦੋਂ ਮੈਚ ਕਈ ਵਾਰੀ ਹੋਰ ਵੀ ਜਾਂਦਾ, ਪਰ ਬਾਹਰ ਜਾ ਕੇ ਜਦੋਂ ਗੱਡੀ ਕੋਲ ਜਾਂਦੇ ਫਿਰ ਇੱਕੋ ਆ ਸਾਰਾ ਕੁਛ ਹੀ, ਫਿਰ ਸਾਰਾ ਕੁਛ ਭੁੱਲ ਜਾਈਦਾ ਜੀ।
ਓਕੇ, ਇਹ ਸਾਡੇ ਇਹ ਤੁਹਾਡੀ ਸਾਰੀ ਟੀਮ ਹੈ, ਤੁਸੀਂ ਸਾਨੂੰ ਇਹਨਾਂ ਨਾਲ ਇੰਟਰੋਡਿਊਸ ਕਰਾਓ ਨਾਲ ਨਾਲ।
ਹਾਂਜੀ ਹਾਂਜੀ ਮੈਮ। ਹਾਂਜੀ, ਇਹ ਜ਼ਹਿਰ ਵਾਈ ਮੁੰਡਾ, ਹੁਣ ਇਹਨੇ ਹੇਅਰ ਸਟਾਈਲ ਚੇਂਜ ਕਰਾ ਲਿਆ ਥੋੜਾ, ਸਕੂਲੋਂ ਗਾਲਾਂ ਗੂਲਾਂ ਪੈਂਦੀਆਂ ਸੀ ਤਾਂ ਕਰਕੇ ਹੁਣ ਫੇਰ ਕਰਾਉਣਾ। ਉਹ ਮਿਲਖਾ ਵਾ।
ਨਾਲ ਨਾਲ ਪੋਲ ਵੀ ਖੋਲ ਰਿਹਾ ਤੁਹਾਡੀ।
ਹਾਂਜੀ, ਤੇ ਆਹ ਮਿਲਖਾ ਵਾ, ਉਹ ਆ ਰਹੀ ਆ, ਆਹ ਨਵੀਂ ਆਈ, ਤੇ ਆਹ ਮੁੰਡਾ ਜਸ਼ਨ ਆਈ।
ਮਤਲਬ ਸਾਰੇ ਇਕੱਠੇ ਹੋ ਤੁਸੀਂ, ਸਾਰੇ ਇਕੱਠੇ ਰਹਿੰਦੇ ਹੋ, ਸਪੋਰਟ ਜਦੋਂ ਵੀ ਕਿਤੇ ਜਾਂਦੇ ਸਾਰੀ ਟੀਮ ਨਾਲ ਹੁੰਦੀ ਹੈ, ਸਾਰੀਆਂ ਟਰੋਫੀਜ਼ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ ਮੈਮ। ਹਾਂਜੀ ਹਾਂਜੀ ਮੈਮ।
ਇਹ ਖਿਟਪਿਟ ਹੁੰਦੀ ਹੈ ਆਪਸ 'ਚ ਕਦੇ, ਤੂੰ ਏਦਾਂ ਨਹੀਂ ਕਰਿਆ, ਤੈਨੂੰ ਕਿਹਾ ਸੀ ਏਦਾਂ ਨਹੀਂ ਕਰਨਾ, ਮੈਂ ਜਾਣਾ ਅੱਗੇ, ਮੈਂ ਨਹੀਂ ਜਾਣਾ, ਕਦੀ ਹੋਇਆ ਏਦਾਂ?
ਹਾਂਜੀ। ਕਿ ਨਹੀਂ ਮੈਮ। ਨਹੀਂ ਮੈਮ, ਜੇ ਕਿਸੇ ਨੂੰ ਸਾਹ ਚੜ੍ਹ ਜਾਵੇ, ਪਾਇਆ ਤੂੰ ਪਾ ਗਿਆ, ਏਦਾਂ ਕਈ ਵਾਰੀ ਹੋ ਜਾਂਦਾ, ਫਿਰ ਮੈਂ ਬਹਿ ਜਾਂਦਾ ਹੁੰਦਾ, ਜਦੋਂ ਮੇਰਾ ਮਨ ਕਰਦਾ ਇਹ ਪਾ ਦਿੰਦਾ ਹੁੰਦਾ। ਕਦੀ ਏਦਾਂ ਕਦੀ ਹੋਇਆ ਹੀ ਨਹੀਂ, ਭਰਾਵਾਂ ਵਾਂਗੂ ਰਹੀਦਾ ਜੀ।
ਮਤਲਬ ਕਦੇ ਲੜਾਈ ਕੋਈ ਨਹੀਂ, ਭਰਾਵਾਂ ਵਾਂਗੂ ਰਹਿੰਦੇ, ਫੁੱਲ ਸਪੋਰਟ ਹੈ ਇੱਕ ਦੂਸਰੇ ਦੀ, ਹਾਸਾ ਮਜ਼ਾਕ ਤੇ ਚੱਲਦਾ ਰਹਿੰਦਾ ਹੁਣ।
ਹਾਂਜੀ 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 ਹਾਂ, ਨਹੀਂ ਮੈਮ, ਆਹ ਤੇ ਆਹ ਦੋ ਤਿੰਨ ਮੁੰਡੇ ਅਸੀਂ ਇਕੱਠੇ ਪੜ੍ਹਦੇ, ਹੋਰ ਹੋਰ ਸਕੂਲੇ ਲੱਗੇ।
ਸਕੂਲ ਇਕੱਠੇ ਪੜ੍ਹਦੇ ਹੋ ਸਾਰੇ? ਕਦੇ ਘਰੇ ਆ ਕੇ ਸ਼ਿਕਾਇਤ ਲਾਈਆਂ ਨੇ ਅੱਜ ਏਦਾਂ ਕਰਿਆ ਸੀ, ਇਹ ਅੱਜ ਉੱਥੇ ਗਿਆ ਸੀ?
ਨ- ਨਹੀਂ ਨਹੀਂ ਨਹੀਂ,
ਨਹੀਂ ਤੇ ਪਤਾ ਹੁੰਦਾ ਨਾ ਜੇ ਮੈਂ ਉਹਦੀ ਪੋਲ ਖੋਲੂੰਗਾ ਮੇਰੀ ਵੀ ਖੁੱਲ ਜਾਣੀ ਹੈ। ਤੁਹਾਡੇ ਸਾਰਿਆਂ ਦਾ ਇੱਕ ਪਹਿਲਾ ਮੈਚ ਕਿਹੜਾ ਸੀ ਇਕੱਠਿਆਂ ਦਾ ਜਿਹੜਾ ਤੁਸੀਂ ਸਾਰਿਆਂ ਨੇ ਇਕੱਠੇ ਖੇਡਿਆ ਸੀ?
ਇਕੱਠਿਆਂ ਦਾ ਪਤਾ ਨਹੀਂ, ਅਸੀਂ ਵਿੱਚ ਵਿੱਚ ਮੁੰਡੇ ਲੱਗੇ ਕਈ ਵਾਰੀ, ਪਹਿਲਾਂ ਮੈਂ ਲੱਗ ਗਿਆ, ਇਹ ਲੱਗ ਗਿਆ, ਏਦਾਂ ਹੀ।
ਓਕੇ, ਏਦਾਂ ਸੀ। ਸਾਰਿਆਂ ਨੂੰ ਪੂਰੀ ਇਕੱਠੇ ਜਾਂਦੇ ਹੋ ਸਵੇਰੇ ਪ੍ਰੈਕਟਿਸ ਕਰਨ?
ਹਾਂਜੀ ਹਾਂਜੀ। ਹੁਣ
ਕੋਈ ਏਦਾਂ ਤਾਂ ਨਹੀਂ ਕਰਦਾ ਕਿ ਨਹੀਂ ਮੈਂ ਨਹੀਂ ਉੱਠਣਾ ਤੂੰ ਜਾ, ਕੋਈ ਹੋਵੇ ਏਦਾਂ ਦਾ?
ਨਹੀਂ ਨਹੀਂ, ਏਦਾਂ ਨਹੀਂ। ਨਹੀਂ, ਸਕੂਲ ਏਦਾਂ ਜੋ ਜਾਈਦਾ।
ਇਹ ਕੈਮਰੇ ਮੋਹਰੇ ਜਾਂ ਫਿਰ
ਨਹੀਂ, ਫੋਨ ਲਾ ਕੇ ਸਵੇਰ ਨੂੰ ਉਠਾ ਦਿੰਦੇ ਆ, ਜੇ ਸਾਢੇ ਪੰਜ ਜਾਣਾ ਹੋਵੇ, ਕਿੱਥੇ ਰਹਿ ਗਿਆ ਤੂੰ, ਆਇਆ ਨੀ, ਗਰਾਊਂਡ 'ਚ ਆਇਆ, ਇਤਨਾ ਕਰਨਾ ਉਹ ਕਰਨਾ। ਹਾਂਜੀ
ਰੀਲਾਂ ਦਾ ਕਰੇਜ਼ ਸਾਰਿਆਂ ਨੂੰ ਆ, ਸਾਰੇ ਬਣਾਉਂਦੇ ਆ, ਕਰਦੇ ਨੇ, ਕਹਿ ਨਹੀਂ ਫੋਨ ਦੁਆਲੇ ਹੀ ਰਹਿੰਦੇ ਆ, ਕਦੀ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ। ਨਹੀਂ, ਕਹਿੰਦੇ ਆ ਕਈ ਵਾਰੀ ਮੈਨੂੰ ਕਹਿੰਦੇ, ਇਹਨਾਂ ਨੂੰ ਪਤਾ ਨਹੀਂ।
ਅੱਛਾ ਅੱਛਾ, ਫੋਨ ਜ਼ਿਆਦਾ ਚਲਾਉਂਦੇ ਆ, ਪੜ੍ਹਦੇ ਵੀ ਨਹੀਂ ਹੈਗੇ?
ਹਾਂਜੀ ਹਾਂਜੀ। ਨਹੀਂ, ਪੜ੍ਹਦੇ ਆ ਜੀ।
ਪੜ੍ਹਦੇ ਆ, ਇਹ ਸਾਰੇ ਪੜ੍ਹਦੇ ਆ, ਦੇਖ ਲਓ, ਇਹ ਤਾਂ ਨਹੀਂ ਕਿ ਇੱਥੇ ਬਸ ਝੂਠ ਬੋਲੀ ਜਾਂਦੇ ਹੋ।
ਹਾਂਜੀ ਹਾਂਜੀ, ਸਾਰੇ ਪੜ੍ਹਦੇ। ਹਾਂਜੀ ਹਾਂਜੀ, ਸਾਰੇ। ਨਹੀਂ ਨਹੀਂ, ਪੜ੍ਹਦੇ ਆ ਜੀ ਸੱਚੀ।
ਗਾਲਾਂ ਕਿਹਨੂੰ ਕਿਹਨੂੰ ਪੈਂਦੀਆਂ ਘਰੋਂ? ਕਿਹੜੀ ਗੱਲੋਂ ਪੈਂਦੀਆਂ? ਕਿਹੜੀ ਗੱਲੋਂ ਪੈਂਦੀਆਂ?
ਸਾਰੇ।
ਸ਼ਰਾਰਤਾਂ ਉਹ ਕਰਦੇ ਤਾਂ ਕਰਕੇ ਘੁੰਮਦੇ ਰਹਿੰਦੇ ਹੋ,
ਹਾਂਜੀ। ਨਹੀਂ, ਘਰੇ ਵੀ ਰਹੀਦਾ ਜੀ, ਫੋਨ ਜ਼ਿਆਦਾ ਚਲਾਉਂਦੇ ਤਾਂ ਕਰਕੇ।
ਫੋਨ ਜ਼ਿਆਦਾ ਚਲਾਉਂਦੇ ਤਾਂ ਕਰਕੇ।
ਹਾਂਜੀ।
ਹੋਰ ਦੱਸੋ ਤੁਸੀਂ ਕਿਵੇਂ ਪ੍ਰੈਕਟਿਸ ਕਿਵੇਂ ਚੱਲ ਰਹੀ ਹੈ ਤੁਹਾਡੀ?
ਪ੍ਰੈਕਟਿਸ ਹੁਣ ਮੌਸਮ ਥੋੜਾ ਖਰਾਬ ਆ, ਹਫ਼ਤੇ ਹੋ ਗਿਆ ਜੀ ਪ੍ਰੈਕਟਿਸ ਨਹੀਂ ਹੋਈ ਤਾਂ ਕਰਕੇ।
ਪ੍ਰੈਕਟਿਸ ਨਹੀਂ ਹੋਈ। ਜਦੋਂ ਘਰੇ ਹੁੰਦੇ ਹੋ ਤਾਂ ਘਰੇ ਕੁਝ ਕਰਦੇ ਹੋ ਕਿ ਗਰਾਊਂਡ 'ਚ ਨਹੀਂ ਜਾ ਹੁੰਦਾ?
ਹਾਂਜੀ, ਗਰਾਊਂਡ 'ਚ ਹੀ ਘਰੇ ਫਿਰ ਛੇ ਕੁ ਵਜੇ ਲੱਗੀਦਾ, ਘੰਟਾ ਕੁ ਲਾਈ ਦੀ ਗਰਾਊਂਡ 'ਚ ਜਾਈਦਾ, ਫਿਰ ਦੋ ਘੰਟੇ ਕਰੀਦੀ ਆ ਜੀ।
ਓਕੇ, ਮਤਲਬ ਗਰਾਊਂਡ ਤੇ ਘਰ ਦੀ ਪ੍ਰੈਕਟਿਸ ਤੋਂ ਬਹੁਤ ਫਰਕ ਹੁੰਦਾ ਹੈ।
ਬਹੁਤ ਫਰਕ ਆ ਜੀ। ਹਾਂਜੀ।
ਤੇ ਅਗਰ ਆਪਾਂ ਜਿਮ ਜਾਈਏ ਜਾਂ ਫਿਰ ਗਰਾਊਂਡ 'ਚ ਪ੍ਰੈਕਟਿਸ ਤੁਸੀਂ ਕਰਦੇ ਹੋ, ਤਾਂ ਉਹਨਾਂ ਦੋਨਾਂ 'ਚ ਵੀ ਫਰਕ ਹੁੰਦਾ, ਤੇ ਤੁਹਾਨੂੰ ਕੀ ਫਰਕ ਲੱਗਦਾ ਦੋਵਾਂ 'ਚ?
ਜਿਮ ਮੈਮ, ਜਿਮ ਵਾਲਾ ਬੰਦਾ ਕਦੇ kabaddi ਨਹੀਂ ਖੇਡ ਸਕਦਾ ਤੇ kabaddi ਵਾਲਾ ਬੰਦਾ ਕਦੇ ਕਦੀ ਜਿਮ ਨਹੀਂ ਕਰ ਸਕਦਾ।
ਹੂੰ। ਜਿਮ ਨਹੀਂ ਕਰ ਸਕਦਾ, ਦੋਨਾਂ 'ਚ ਬਹੁਤ ਫਰਕ ਹੁੰਦਾ ਹੈ ਜੇ ਆਪਾਂ ਦੇਖੀਏ।
ਹਾਂਜੀ ਹਾਂਜੀ ਹਾਂਜੀ
ਤੁਸੀਂ ਜ਼ਿਕਰ ਕੀਤਾ ਸੀ ਕਿ ਤੁਹਾਡੇ ਸੱਟ ਲੱਗ ਗਈ ਸੀ, ਹਨਾ?
ਹਾਂਜੀ।
ਤੇ ਤੁਹਾਡੇ ਉਹ ਸੱਟ ਕਿਵੇਂ ਲੱਗੀ ਸੀ, ਅਹ ਕੀ ਹੋਇਆ ਸੀ ਇਦਾਂ ਦਾ ਕਿ ਤੁਹਾਡੇ ਇੰਨੀ ਜ਼ਿਆਦਾ ਇੰਜਰੀ ਹੋ ਗਈ ਸੀ?
ਮੈਮ ਇੱਦਾਂ ਮੈਂ ਉਦੋਂ ਛੋਟਾ ਹੀ ਅਕਾਲ ਅਕੈਡਮੀ ਸਕੂਲੇ ਪੜ੍ਹਦਾ ਹੁੰਦਾ ਸੀ ਤੇ ਟਿਊਸ਼ਨ ਜਾਣਾ ਸੀ ਤੇ ਹਨਾ ਮੈਮ ਮੈਂ ਉੱਤੇ ਪਤੰਗ ਚੜ੍ਹਦੇ ਦੇਖਦਾ ਸੀ, ਇੱਥੇ ਨਾ ਤਾਰਾਂ ਸੀ, ਮੈਂ ਇੱਧਰ ਕੋਠਾ ਟੱਪ ਕੇ ਆ ਗਿਆ, ਮੈਨੂੰ ਡੋਰ ਇੱਦਾਂ ਆਉਂਦੇ ਸੀ, ਮੈਂ ਕਿਹਾ ਚਲੋ ਮੈਂ ਸਰੀਏ ਨਾਲ ਕੁਛ ਲੰਮਾ ਚੀਜ਼ ਮੈਨੂੰ ਲੱਭੀ ਨਹੀਂ, ਮੈਨੂੰ ਸਰੀਆ ਲੱਭ ਗਿਆ।
ਜੀ। ਹੂੰ। ਜੀ।
ਇੱਦਾਂ ਮੈਂ ਪਾਉਣ ਲੱਗਾ ਤੇ ਕੁੰਡੀ ਹਨਾ ਤੇ ਤਾਰਾਂ ਤੇ ਪੈ ਗਈ। ਫਿਰ ਮੈਨੂੰ ਦਸ ਪੰਦਰਾਂ ਮਿੰਟ ਸੁਰਤ ਹੀ ਨਹੀਂ, ਮੈਨੂੰ ਕਰੰਟ ਲੱਗ ਗਿਆ ਸੀ, ਉੱਤੇ ਦਾ ਪਰਾਲੀ ਪਈ ਸੀ, ਉਹਨੂੰ ਅੱਗ ਲੱਗ ਗਈ ਪਈ, ਤਾਂ ਕਰਕੇ ਮੇਰੇ ਥੋੜ੍ਹਾ ਹੋ ਗਈ ਇੰਜਰੀ।
ਮਤਲਬ ਤੁਸੀਂ ਉਸੇ ਗੱਲ ਕਰਕੇ ਨੌਂ ਮਹੀਨੇ ਬੈੱਡ ਤੇ ਰਹੇ ਹੋ। ਜਦੋਂ ਤੁਸੀਂ ਉੱਠੇ ਹੋ, ਫਿਰ ਬੱਚਿਆਂ ਨੂੰ ਦੇਖਿਆ ਪ੍ਰੈਕਟਿਸ ਕਰਦੇ, ਫਿਰ ਤੁਹਾਡਾ ਵੀ ਮਨ ਕਰਿਆ, ਪਰ ਘਰਦਿਆਂ ਦੇ ਮਨ 'ਚ ਹਜੇ ਵੀ ਕਿਤੇ ਡਰ ਹੁੰਦਾ ਹੈ ਕਿ ਹਜੇ ਉਮਰ ਨਹੀਂ ਹੈ, ਹਜੇ ਰੁਕ ਜਾ, ਹਜੇ ਨਾ ਕਰ।
ਹਾਂਜੀ ਹਾਂਜੀ ਹਾਂਜੀ
ਜਦੋਂ ਇੰਜਰੀ ਮੈਂ ਦੇਖਿਆ ਸੀ ਤੁਹਾਡੇ ਪੈਰ ਤੇ ਸੱਟ ਲੱਗੀ ਸੀ, ਤੁਹਾਡੇ ਉਦੋਂ ਇੰਜਰੀ ਹੋਈ ਸੀ।
ਹਾਂਜੀ। ਕਹਿੰਦੇ ਸੀ ਤੂੰ ਬਾਹਰ ਬਹੁਤ ਉਮਰ ਪਈ ਖੇਡਣ ਨੂੰ, ਤੂੰ ਹੁਣੇ ਆਦੇ ਗੋਡੇ ਗਿੱਟੇ ਵਿੰਗੇ ਕਰਾ ਲੈਣੇ, ਪਰ ਮੈਂ ਕਿਹਾ ਨਹੀਂ ਹੁਣ ਨਹੀਂ।
ਹੂੰ ਹੂੰ। ਹੂੰ।
ਮੇਰੇ ਤੋਂ ਸਭ ਤੋਂ ਪਹਿਲਾਂ ਮਿਲਖਾ ਖੇਡਦਾ ਸੀ, ਮੇਰੇ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਲੱਗਾ ਮੇਰੇ ਤੋਂ ਖੇਡਣ।
ਓਕੇ। ਉਹ ਪਹਿਲਾਂ ਲੱਗੇ ਖੇਡਣ, ਫਿਰ ਤੁਸੀਂ ਉਹਨਾਂ ਨੂੰ ਦੇਖ ਕੇ ਲੱਗੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਨੂੰ ਦੇਖ ਕੇ ਹੀ ਕਾੜੋ ਆ ਮੁੰਡਾ, ਹੁਣ ਤੋਂ ਚਲ ਗਿਆ ਵਾ, ਬਹੁਤ ਸੀਨੀਅਰ ਮੇਰੇ ਭਰਾ ਵਾ ਤੇ ਉਹ ਚਲ ਗਏ ਹੁਣ ਬਾਹਰ ਚਲ ਗਿਆ, ਫੈਮਿਲੀ ਸਰਕਲ ਥੋੜਾ ਵਧੀਆ ਸੀ ਤਾਂ ਕਰਕੇ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਹੈ ਜੀ।
ਹਾਂਜੀ। ਓਕੇ। ਉਹਨਾਂ ਨੇ ਕਦੀ ਕਿਸੇ kabaddi player ਨੇ ਜਿਹੜਾ ਤੁਹਾਨੂੰ ਮਿਲਣ ਆਇਆ ਹੋਵੇ, ਤੁਸੀਂ ਉਹਨਾਂ ਨੂੰ ਮਿਲੇ ਹੋਵੇ, ਤਾਂ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੀ ਪੂਰੀ ਸਪੋਰਟ ਕਰਦਾ, ਤੁਸੀਂ ਇੱਕ ਜ਼ਿਕਰ ਵੀ ਕੀਤਾ ਸੀ, ਉਹਨਾਂ ਤੋਂ ਇਲਾਵਾ ਕਿਸੇ ਹੋਰ ਨੇ?
ਹਾਂਜੀ। ਹੋਰ ਮੈਮ, ਹੋਰ ਸ਼ਾਇਦ ਕੋਈ ਹੋਵੇ ਪਰ ਜ਼ਿਆਦਾ ਹਾਣੀ ਪੰਡਤ ਕਰਦੇ। ਸਾਡੇ ਦਾ ਪਿੰਡ ਮੈਚ ਹੀ ਨਾਰਥ ਫੈਡਰੇਸ਼ਨ ਦੇ, ਤੇ ਇੱਥੇ ਇੱਦਾਂ ਮੈਨੂੰ ਪਤਾ ਨਹੀਂ ਸੀ ਤੇ ਮੈਂ ਨਾ ਇੱਥੇ ਹਾਣੀ ਪੰਡਤ ਬੈਠੇ ਹੀ ਆ ਕੇ, ਤੇ ਮੈਨੂੰ ਪਤਾ ਨਹੀਂ ਲੱਗਾ ਮੈਂ ਅੰਦਰ ਸੀ।
ਹੂੰ।
ਜਦੋਂ ਮੈਂ ਬਾਹਰ ਦੇਖਿਆ ਮੈਂ ਕਿਹਾ ਹੈਂ ਇਹ ਕਿੱਥੇ ਆ ਗਏ ਸਾਡੇ, ਫਿਰ ਮੈਂ ਉਹਨਾਂ ਨੂੰ ਘਰੇ ਵੀ ਲੈ ਗਿਆ ਸੀ।
ਓਕੇ।
ਹਾਂਜੀ
ਅੱਛਾ ਲੱਗਦਾ ਹੋਣਾ ਜਦੋਂ ਅਸੀਂ ਖੇਲਦੇ ਹਾਂ ਤੇ ਉਹ ਵੀ ਦੇਖਦੇ ਆ, ਬਹੁਤ ਕੁਝ ਸਿੱਖਦੇ ਹੋਣੇ ਤੁਸੀਂ ਉਹਨਾਂ ਤੋਂ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਜ਼ਿਆਦਾ ਹੁੰਦਾ ਹੈ।
ਹਾਂਜੀ ਹਾਂਜੀ
ਕਦੇ ਕੋਈ ਦੱਸਿਆ ਉਹਨਾਂ ਨੇ ਕਿ ਇਹ ਇਹ ਟ੍ਰਿਕਸ ਜਿਹੜੀਆਂ ਤੁਹਾਨੂੰ ਅਪਣਾਉਣੀਆਂ ਚਾਹੀਦੀਆਂ, ਤੁਸੀਂ ਇਸ ਤਰੀਕੇ ਨਾਲ ਵਰਕਆਊਟ ਕਰੋ?
ਹਾਂਜੀ ਹਾਂਜੀ ਹਾਂਜੀ। ਕਹਿੰਦੇ ਕਹਿੰਦੇ ਆਪਣੇ ਦਾ ਥੋੜਾ ਐਕਸ਼ਨ ਘਟਾਓ ਤੇ ਥੋੜਾ ਆਪਣੇ ਓਪਨ ਦੀ ਜਾਂ ਵੇਟ ਦੀ kabaddi ਸ਼ੁਰੂ ਕਰੋ।
ਹੂੰ।
ਹੁਣ ਇਹ ਉਹੀ ਕੀਤੀ।
ਫਲਿਪਸ ਵਿੱਚ ਤੁਹਾਡਾ ਰਿਕਾਰਡ ਹੈ, ਤੁਸੀਂ ਅਕਸਰ ਕਹਿੰਦੇ ਹੋ ਕਿ ਸਾਡਾ ਰਿਕਾਰਡ ਹੁੰਦਾ, ਤੁਸੀਂ ਫਲਿਪਸ ਬਹੁਤ ਕਰਦੇ ਹੋ।
ਹਾਂਜੀ, ਏਦਾਂ ਸ਼ਰਤਾਂ ਲਾ ਕੇ ਕਰੀਦੀਆਂ, ਤੂੰ ਇੰਨੀਆਂ ਨਹੀਂ ਮਾਰ ਸਕਦਾ ਫਲਿਪਸ। ਇੱਕ ਦਿਨ ਇਹਨੇ ਮੈਨੂੰ ਲਾਈ ਸੀ, ਤੈਨੂੰ ਹਿੱਲ ਪਿਆਉਂਗਾ, ਚੌਦਾਂ ਫਲਿਪਸ ਮਾਰ ਕੇ ਦਿਖਾ। ਫਿਰ ਫਿਰ ਇਹਨੇ ਮਾਰਤੀਆਂ ਸੀ, ਫਿਰ ਮੈਂ ਕਿਹਾ ਸੀ, ਮੈਂ ਕਿਹਾ ਪਿਆ ਹੁਣ, ਫਿਰ ਮੁੱਕਰ ਗਿਆ, ਹੁਣ ਤੱਕ ਲੈਣ ਵਾਲੀ ਆ ਹਿੱਲ ਤੋਂ ਹੀ।
ਦੇਖ ਲਓ, ਹੁਣ ਤੁਸੀਂ ਹਿੱਲ ਨਹੀਂ ਦਿੱਤੀ, ਉਹਨਾਂ ਨੇ ਅੱਜ ਕਹਿ ਦਿੱਤਾ, ਹੁਣ ਲੈ ਕੇ ਦੇਣੀ ਪੈਣੀ ਕਹਿ ਦੋ।
ਹਾਂਜੀ ਹਾਂਜੀ
ਅੱਜ ਕੱਲ੍ਹ ਦੇ ਬੱਚੇ ਅਸੀਂ ਦੇਖਦੇ ਹਾਂ ਕਿ ਕਿਵੇਂ ਅਹ, ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਹੁੱਲੜਬਾਜ਼ੀ ਕਰਨ ਦੇ ਵਿੱਚ ਮਸਤ ਰਹਿੰਦੇ ਨੇ, ਕਿ ਖੇਡਾਂ ਵੱਲ ਤਾਂ ਬਹੁਤ ਘੱਟ ਹੈ ਕਿ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਖੇਡਾਂ ਵੱਲ ਜਾਣਾ, ਲੋਕੀ ਬਾਹਰ ਜਾਣ ਨੂੰ ਸਾਰੇ ਨੇ।
ਹਾਂਜੀ ਹਾਂਜੀ ਹਾਂਜੀ। ਮੈਂ ਥੋੜੇ ਦਿਨ ਪਹਿਲਾਂ ਤੁਹਾਨੂੰ ਨਕੋਦਰ ਗਈ ਸੇਵਾ ਤੇ ਉੱਥੇ ਵੀ ਮੈਨੂੰ ਘਰ ਦੇ ਜਾਣ ਦਿੰਦੇ, ਕਹਿੰਦੇ ਪਾਣੀ ਆਇਆ ਪਿਆ, ਐਵੇਂ ਰੁੜ ਜਾਏਗਾ ਕਿਤੇ, ਉੱਧਰ ਚੱਲ ਜਾਏਗਾ, ਤਾਂ ਕਰਕੇ।
ਹੂੰ। ਕੋਈ ਮੈਸੇਜ ਜੋ ਆਉਣ ਵਾਲੀ ਪੀੜ੍ਹੀ ਹੈ ਕਿ ਅਗਰ ਕਿਸੇ ਨੇ kabaddi ਦੇ ਨਾਲ ਮੋਹ ਪਾਉਣਾ ਹੋਵੇ, ਕਿਸੇ ਨੇ ਸਟਾਰਟ ਕਰਨੀ ਹੋਵੇ, ਕੋਈ ਇੱਦਾਂ ਦਾ ਕਿ ਕਿਵੇਂ ਸਟਾਰਟ ਕਰਨ, ਕੀ ਕਰਨਾ ਚਾਹੀਦਾ ਬੱਚਿਆਂ ਨੂੰ ਪਹਿਲਾਂ?
ਸਟਾਰਟ ਪਹਿਲਾਂ ਮੈਮ ਕੋਈ ਆਪਣਾ ਏਮ ਸੋਚੀਦਾ, ਫਿਰ ਸਟਾਰਟ ਕਰੇ, ਫਿਰ ਜਦੋਂ ਜਿੰਨਾ ਚਿਰ ਆਪਾਂ ਆਪਣਾ ਏਮ ਨਹੀਂ ਸੋਚਾਂਗੇ, ਸਟਾਰਟ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ, ਖੇਡੀ ਜਾਓ ਜਿੰਨਾ ਮਰਜ਼ੀ।
ਹੂੰ। ਬਿਲਕੁਲ ਬਿਲਕੁਲ।
ਹਾਂਜੀ
ਤੇ ਤੁਹਾਨੂੰ kabaddi ਨਾਲ ਬਹੁਤ ਮੋਹ ਹੈ, ਤੇ ਇੱਦਾਂ ਦਾ ਕੋਈ ਹੋਰ ਸੁਪਨਾ ਜਿਹਨੂੰ ਤੁਸੀਂ ਪੂਰਾ ਕਰਨ ਦੇ ਦਿਨ ਰਾਤ ਇੱਕ ਕੀਤੀ ਹੋਵੇ?
ਹਾਂਜੀ ਹਾਂਜੀ ਮੈਮ। ਮੈਂ ਬਸ ਇਹੀ ਆ, ਜਿੰਨਾ ਦੁੱਲਾ ਬੱਗਾ ਜੀ, ਪਾਲਾ ਜਲਾਲਪੁਰੀ, ਇਹਨਾਂ ਦੇ ਲੈਵਲ ਤੱਕ ਜਾਣਾ ਜੀ।
ਮਤਲਬ ਨੈਸ਼ਨਲ ਲੈਵਲ ਤੱਕ ਖੇਡਿਆ, ਇੰਟਰਨੈਸ਼ਨਲ ਲੈਵਲ ਤੱਕ ਦੀ ਪੂਰੀ ਤਿਆਰੀ ਕਰ ਰਹੇ ਹੋ, ਮਿਹਨਤ ਹੈਗੀ ਹੈ ਕਿ ਉੱਥੇ ਤੱਕ ਜਾਣਾ, ਇੱਕ ਸੁਪਨਾ ਹੈ ਕਿ ਇੰਟਰਨੈਸ਼ਨਲ ਲੈਵਲ ਤੇ ਜਾਣਾ।
ਹਾਂਜੀ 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 ਮੈਮ। ਹਾਂਜੀ ਹਾਂਜੀ।
ਕਦੇ ਕਿਸੇ ਨੇ ਕਿਹਾ ਕਿ ਅਸੀਂ ਤੁਹਾਨੂੰ ਸਪੋਰਟ, ਅਸੀਂ ਤੁਹਾਨੂੰ ਬਹੁਤ ਮਿਹਨਤ ਕਰਾਂਗੇ, ਤੁਹਾਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਂਦੇ ਹਾਂ,
ਹਾਂਜੀ ਮੈਮ, ਬਹੁਤ ਜਣਿਆਂ ਨੇ ਕਿਹਾ ਬਾਈ।
ਕਿ ਹੁਣ ਤੱਕ ਬਹੁਤ ਮਿਹਨਤ ਕਰਾਉਂਦੇ ਆ, ਅੱਗੇ ਤੱਕ ਲੈ ਕੇ ਜਾਣ ਨੂੰ ਗੱਲ ਕਰਦੇ ਆ?
ਹਾਂਜੀ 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 ਹਾਂਜੀ।
ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋ ਤੁਸੀਂ?
ਯੂਥ ਨੂੰ ਬਸ ਇਹੀ ਆਈ, ਨਸ਼ਾ ਛੱਡੋ ਤੇ ਗੇਮ ਵੱਲ ਧਿਆਨ ਦਿਓ ਜੀ। ਹੁਣ ਤੁਸੀਂ ਦੇਖਿਆ ਹੋਊਗਾ ਸੁਲਤਾਨ ਰੰਧਾਵਾ ਜੀ ਇੰਸਟਾ ਤੇ, ਉਹ ਵੀ ਬਹੁਤ ਏਦਾਂ ਮਿਹਨਤ ਕਰਾਉਂਦੇ ਆ। ਮੈਂ ਉਹਨਾਂ ਨੂੰ ਵੀ ਕਈ ਵਾਰੀ ਮੈਸੇਜ ਕਰਦਾ ਹੁੰਦਾ, ਗੱਲਬਾਤ ਕਰਦੇ ਹੁੰਦੇ ਕਈ ਵਾਰੀ ਮੇਰੇ ਨਾਲ ਜੀ।
ਓਕੇ, ਮਿਹਨਤ ਕਰਵਾਉਂਦੇ ਆ। ਤੁਸੀਂ ਅੱਗੇ ਆਪਣੇ ਭੈਣ ਭਰਾ ਨੂੰ, ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਮਿਹਨਤ ਕਰਵਾਉਂਦੇ ਹੋ ਕਿ ਚਲੋ ਆਜੋ ਥੋੜ੍ਹੀ ਥੋੜ੍ਹੀ ਤੁਹਾਨੂੰ ਵੀ ਸਿਖਾਉਂਦੇ ਆ ਕਿ ਵਰਕਆਊਟ ਕਿਵੇਂ ਹੁੰਦੀ ਹੈ?
ਹਾਂਜੀ ਹਾਂਜੀ। ਨਹੀਂ, ਪਹਿਲਾਂ ਇੱਕ ਮੁੰਡਾ ਸੀ ਛੋਟਾ, ਹੁਣ ਵੀ ਸ਼ਾਇਦ ਇੱਥੇ ਹੋਵੇ, ਤੇ ਉਹਨੂੰ ਮੈਂ ਕਿਹਾ ਸੀ, ਉਹਦਾ ਨਾਂ ਜੂਵੀ ਜੂਵੀ ਆ, ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਆਇਆ, ਤੇ ਉਹ ਆਉਂਦਾ ਨਹੀਂ, ਹੁਣ ਉਹਦਾ ਵੇਟ ਬਹੁਤ ਹੋਇਆ ਪਿਆ। ਮੈਨੂੰ ਕਹਿੰਦਾ, ਮੈਂ ਕਿਹਾ ਹੁਣ ਕੀ ਫਾਇਦਾ, ਜਦੋਂ ਤੈਨੂੰ ਕਿਹਾ ਸੀ ਉਦੋਂ ਆਇਆ ਨਹੀਂ, ਹੁਣ ਆ ਗਿਆ ਬਾਈ।
<laughs> ਤੇ weight ਘਟਾਉਣ ਲਈ ਵੀ ਉਹਨਾਂ ਨੂੰ ਹੁਣ ਕੁਝ ਦੱਸ ਦਿਓ।
ਹਾਂਜੀ। ਹਾਂਜੀ, ਮੈਂ ਕਿਹਾ ਹੁਣ ਮੀਂਹ ਬਾਰਿਸ਼ਾਂ ਪੈਂਦੀਆਂ, ਮੈਂ ਕਿਹਾ ਚੱਲ ਜਦੋਂ ਮੈਂ ਜਾਂਦਾ ਹੋਊਗਾ ਗਰਾਊਂਡ 'ਚ ਉਦੋਂ ਮੇਰੇ ਨਾਲ ਚੱਲ ਜਿਆ ਕਰੀ। ਹਾਂਜੀ।
ਸੋ ਇਹ ਤੂਫਾਨ ਸਿੰਘ ਸੀ ਜਿਨ੍ਹਾਂ ਦੇ ਅਸੀਂ ਅੱਜ ਸੁਣਿਆ ਕਿਵੇਂ ਉਹਨਾਂ ਦਾ ਸਫ਼ਰ ਸ਼ੁਰੂ ਹੋਇਆ, ਕਿਵੇਂ ਚੱਲ ਰਿਹਾ, ਤੇ ਸਾਡੀਆਂ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ, ਬੈਸਟ ਆਫ ਲੱਕ ਹੈ ਕਿ ਤੁਸੀਂ ਬਹੁਤ ਅੱਗੇ ਤੱਕ ਜਾਓ, ਇੰਟਰਨੈਸ਼ਨਲ ਲੈਵਲ ਤੱਕ ਹਜੇ ਲੋਕ ਜਾਣਦੇ ਨੇ ਤੇ ਪੂਰੀ ਦੁਨੀਆ ਭਰ 'ਚ ਹੋਰ ਜ਼ਿਆਦਾ ਲੋਕ ਤੁਹਾਨੂੰ ਜਾਣਨ ਤੇ ਤੁਹਾਨੂੰ ਸਪੋਰਟ ਕਰਨ, ਕਿ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਬੱਚੇ ਜਿਹੜੇ ਨੇ ਉਹ ਫੋਨਾਂ ਦੁਆਲੇ, ਗੇਮਾਂ ਦੁਆਲੇ ਜਾਂ ਫਿਰ ਆਪਣੇ ਹੋਰ ਸ਼ੌਂਕ ਪੂਰੇ ਕਰਨ 'ਚ ਲੱਗੇ ਹੋਏ ਨੇ, ਪਰ ਅਸੀਂ ਦੇਖਦੇ ਹਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਕਿਤੇ ਨਾ ਕਿਤੇ ਹੁੰਦਾ ਕਿ ਖੇਡਾਂ ਤੋਂ ਦੂਰ ਜਾ ਰਹੀ ਆ, ਪਰ ਜਦੋਂ ਤੁਹਾਡੇ ਵਰਗੇ ਬੱਚੇ ਅੱਗੇ ਆਉਂਦੇ ਨੇ, ਖੇਡਾਂ ਨੂੰ ਪਿਆਰ ਕਰਦੇ ਨੇ, ਹੋਰ ਚੰਗਾ ਲੱਗਦਾ ਹੈ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ ਕਿਤੇ ਨਾ ਕਿਤੇ ਖੇਡਾਂ ਦੇ ਨਾਲ ਪਿਆਰ ਦਿਖਾ ਰਹੀ ਹੈ ਤੇ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੀ ਹੈ, ਕਿਉਂਕਿ ਜਦੋਂ ਤੁਸੀਂ ਕਿਤੇ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ ਕਿ ਪੰਜਾਬ ਤੋਂ ਬੱਚੇ ਆਏ ਨੇ, ਸਟੇਟ ਲੈਵਲ ਤੇ ਪੰਜਾਬ ਦਾ ਖੇਡ ਹੋ ਰਿਹਾ, ਪੰਜਾਬ ਮੈਚ ਖੇਲ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਜਦੋਂ ਅਸੀਂ ਬੰਬੇ ਗਏ ਉਦੋਂ ਬਹੁਤ ਜਾਣੇ ਤੁਸੀਂ ਪੰਜਾਬ ਤੋਂ ਹੈਰਾਨ ਹੋ ਗਏ, ਪੰਜਾਬ ਦੇ ਇੰਨੇ ਛੋਟੇ ਛੋਟੇ ਮੁੰਡੇ ਇੱਥੇ ਕਿੱਦਾਂ ਆ ਗਏ ਖੇਡਣ ਗਏ।
ਹੂੰ ਬਿਲਕੁਲ, ਬਹੁਤ ਚੰਗਾ ਲੱਗਦਾ ਕਿ ਵੱਡੇ ਵੱਡੇ ਉਮਰ 'ਚ ਤਾਂ ਖੇਲਦੇ ਆ, ਪਰ ਜਦੋਂ ਹੁਣ ਤੋਂ ਬੱਚੇ ਸ਼ੁਰੂ ਕਰਦੇ ਆ, ਘਰਦਿਆਂ ਨੂੰ ਵੀ ਪ੍ਰਾਊਡ ਫੀਲ ਹੁੰਦਾ ਆ ਤੇ ਬਾਕੀ ਦੇਖਣ ਵਾਲਿਆਂ ਨੂੰ ਸਾਨੂੰ ਵੀ ਬਹੁਤ ਅੱਛਾ ਲੱਗਦਾ ਕਿ ਹਾਂ ਆਉਣ ਵਾਲੀ ਪੀੜ੍ਹੀ ਕਿੰਨੀ ਅੱਗੇ ਤੱਕ ਜਾ ਰਹੀ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਸਾਡੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਡੇ ਨਾਲ ਕਿ ਤੁਸੀਂ ਹੋਰ ਅੱਗੇ ਵਧੋ, ਤੁਹਾਡੇ ਸੁਪਨੇ ਪੂਰੇ ਹੋਣ, ਲੰਬੀਆਂ ਲੰਬੀਆਂ ਉਮਰਾਂ ਹੋਣ ਤੁਹਾਡੀਆਂ।
ਹਾਂਜੀ। ਹਾਂਜੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਸ਼ੁਕਰੀਆ।
ਹਾਂਜੀ, ਮੇਰੇ ਚਾਚਾ ਜੀ ਬਹੁਤ ਸਪੋਰਟ ਕਰਦੇ ਹੁੰਦੇ ਆ, ਹੁਣ ਤਾਂ ਚਲੋ ਬਾਹਰ ਚਲੇ ਗਏ ਆ ਜੀ। ਹਾਂਜੀ।
ਓਕੇ, ਉਧਰੋਂ ਵੀ ਫੋਨ ਆ ਕੇ ਸਪੋਰਟ ਤਾਂ ਹੋਈ ਜਾਂਦੀ ਆ।
ਹਾਂਜੀ ਹਾਂਜੀ, ਅਮਨ ਅਮਨ ਕਹਿੰਦੇ ਕੋਈ ਚੱਕਰ ਨਹੀਂ, ਅਮਨ ਚਾਚੂ ਕਹਿੰਦੇ ਜਦੋਂ ਕੋਈ ਖੁਰਾਕ ਦੀ ਲੋੜ ਹੋਵੇ ਜਾਂ ਕੁਛ ਚੀਜ਼ ਹੋਵੇ ਮੈਨੂੰ ਬੇਝਿਜਕ ਫੋਨ ਕਰਨਾ ਜੀ, ਤਾਂ ਕਰਕੇ ਜੀ ਉਹ ਬਹੁਤ ਸਪੋਰਟ ਕਰਦੇ ਜੀ ਮੇਰੇ ਜੀ।
ਇਹੀ ਚੀਜ਼ਾਂ ਹੁੰਦੀਆਂ ਨੇ ਜਦੋਂ ਕੋਈ ਹਲਕਾ ਜਿਹਾ ਪਿਆਰ ਨਾਲ ਤੁਹਾਨੂੰ ਦੋ ਬੋਲ ਬੋਲ ਦਿੰਦਾ ਨਾ, ਉਹਦੇ 'ਚ ਬੰਦਾ ਬਹੁਤ ਫੁੱਲ ਜਾਂਦਾ। ਨਹੀਂ ਤਾਂ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਆ ਕਿ ਸਾਡੇ ਡੀਮੋਟੀਵੇਟ ਬਹੁਤ ਕਰਦੇ ਨੇ, ਪਰ ਪਿਆਰ ਦੇਣ ਵਾਲਾ ਘੱਟ ਮਿਲਦਾ ਹੈ, ਤੇ ਜਦੋਂ ਕੋਈ ਮਿਲਦਾ ਫਿਰ ਬਹੁਤ ਚੰਗਾ ਲੱਗਦਾ ਕਿ ਹਾਂ ਸਾਨੂੰ ਪਿਆਰ ਮਿਲ ਰਿਹਾ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਏਦਾਂ ਕਈ ਵਾਰੀ ਜਦੋਂ ਜਾਈਦਾ ਸੀ ਅਸੀਂ ਮੈਚ ਤੇ, ਕਈ ਸਾਨੂੰ ਨਹੀਂ ਪਛਾਣਦੇ, ਇੱਦਾਂ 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 ਸਧਾਰਨ ਕੱਪੜੇ ਜੋ ਕਿੱਟ ਪਾ ਕੇ ਜਾਈਦਾ, ਲੋਕੀ ਤਾਂ ਮਗਰ ਮਗਰ ਤੁਰੇ ਫਿਰਦੇ ਹੁੰਦੇ ਫੋਟੋ ਕਰਾਉਣ ਦਾ ਕਰਕੇ, ਫਿਰ ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ ਅਸੀਂ ਕਿਹੜੇ ਲੈਵਲ 'ਤੇ ਤੇ ਕਿਹੜੇ ਲੈਵਲ 'ਤੇ ਆ ਗਏ ਜੀ।
ਜੀ ਜੀ, ਉਹ ਬਿਲਕੁਲ ਉਹੀ ਚੀਜ਼ਾਂ ਸਾਨੂੰ ਮੋਟੀਵੇਟ ਵੀ ਕਰਦੀਆਂ ਨੇ ਅੱਗੇ ਕਿ ਜੇ ਅੱਜ ਸਾਡੇ ਨਾਲ ਫੋਟੋ ਖਿਚਾ ਰਿਹਾ, ਮੈਂ ਹੋਰ ਮਿਹਨਤ ਕਰੂੰਗਾ, ਹੋਰ ਅੱਗੇ ਜਾਊਂਗਾ ਤੇ ਹੋਰ ਲੋਕੀ ਖਿਚਾਉਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਮੈਮ, ਹਾਂਜੀ।
ਉਹਦੇ ਨਾਲ ਹੀ ਸਾਨੂੰ ਬਹੁਤ ਜ਼ਿਆਦਾ ਉਹ ਮੋਟੀਵੇਸ਼ਨ ਮਿਲ ਜਾਂਦੀ ਹੈ, ਬਹੁਤ ਜ਼ਿਆਦਾ ਸਾਨੂੰ ਅੰਦਰੋਂ ਇੱਕ ਹੋ ਜਾਂਦਾ ਕਿ ਬਸ ਹੋਰ ਅੱਗੇ ਮਿਹਨਤ ਕਰਨੀ ਹੈ, ਜੋਸ਼ ਆ ਜਾਂਦਾ, ਫਿਰ ਫਿਰ ਹੋਰ ਫਲਿੱਪਾਂ ਮਾਰਨੀਆਂ।
ਬਸ ਜੀ, ਹਾਂਜੀ।
ਸੋ ਅੱਜ ਅਸੀਂ ਮਿਲੇ ਹਾਂ ਤੂਫਾਨ ਸਿੰਘ ਨੂੰ ਤੇ ਨਾਲ ਉਹਨਾਂ ਦੀ ਟੀਮ ਨੂੰ, ਜੋ ਕਿ kabaddi ਖੇਲਦੇ ਨੇ। ਬਹੁਤ ਛੋਟੀ ਉਮਰ ਹੈ ਪਰ ਫਿਰ ਵੀ ਇੰਨਾ ਜਜ਼ਬਾ ਦੇ ਕੇ ਬਹੁਤ ਚੰਗਾ ਲੱਗਿਆ। ਅੱਜ ਕੱਲ੍ਹ ਦੀ ਅ, ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਖੇਡਾਂ ਵੱਲ ਘੱਟ ਅਸੀਂ ਦੇਖਦੇ ਹਾਂ, ਧਿਆਨ ਦਿੰਦੇ ਹਾਂ, ਪਰ ਇਹ ਬੱਚੇ ਨੇ ਜੋ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਸੋ ਅਗਰ ਤੁਸੀਂ ਵੀ ਇਹਨਾਂ ਨੂੰ ਦੇਖ ਰਹੇ ਹੋ, ਇਹਨਾਂ ਨੂੰ ਸਪੋਰਟ ਤੁਹਾਡੀ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਸਪੋਰਟ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਸਪੋਰਟ ਕਰਾਂਗੇ ਫਿਰ ਹੀ ਬੱਚਾ ਅੱਗੇ ਜਾਂਦਾ ਤੇ ਨਾਲੇ ਸਾਡੇ ਪੰਜਾਬ ਦਾ ਨਾਮ ਵੀ ਰੋਸ਼ਨ ਹੁੰਦਾ ਹੈ।